ਅਸੀਂ ਤੇ ਉਹਨੇ ਕਮਲ ਦਾ ਫੁੱਲ ਆ ਜੇ, ਸਰਦਾਰ ਹਰਜੀਤ ਸਿੰਘ ਸੰਧੂ ਜਿੱਤ ਜੇ।
ਅਕਾਲੀ ਦਲ ਨੂੰ ਕਿੰਨੇ ਨੰਬਰ ਤੇ ਦੇਖਦੇ ਹੋ?
ਅਕਾਲੀ ਦਲ ਨੂੰ ਕਾਹਦੀ, ਅਕਾਲੀ ਦਲ ਖਾਲੀ ਦਲ ਹੈ।
ਮਨਦੀਪ ਸਿੰਘ ਉਮੀਦ ਆਜ਼ਾਦ ਉਮੀਦਵਾਰ ਨੇ, ਕੀ ਕਿੰਨੇ ਨੰਬਰ ਤੇ ਉਹਨੂੰ ਦੇਖਦੇ ਹੋ?
ਉਹ ਤੇ ਖਾਲਿਸਤਾਨ ਬਣਾਉਣਗੇ, ਉਹ ਤਾਂ ਨਹੀਂ ਖਾਲਿਸਤਾਨ ਨਹੀਂ ਹੈ, ਖਾਲਿਸਤਾਨੀਆਂ ਨੂੰ ਵੋਟਾਂ ਪੈਂਦੀਆਂ ਨਹੀਂ।
ਬੀਜੇਪੀ ਜਿੱਤੂਗੀ, ਸਭ ਉੱਡ ਜਾਣੇ ਜੀ।
ਕਿਹੜਾ ਜਿੱਤੂਗਾ?
ਮੋਦੀ ਸਾਹਿਬ।
ਹੁਣ ਟੱਕਰ ਕਿਹਦੀ ਮੰਨਦੇ ਹੋ ਕਿ ਆਹ ਅੱਗੇ ਕਿ ਟੱਕਰ 'ਚ ਹੈਗੇ ਆ?
ਮੋਦੀ ਸਾਹਿਬ ਹੀ ਚਾਹੀਦਾ ਆ ਵੀ ਜਿਹੜਾ ਸਾਨੂੰ ਤੀਹ ਕਿਲੋ ਦਿੰਦਾ ਸੀ।
ਝਾੜੂ ਨੂੰ ਕਿੰਨੇ ਨੰਬਰ ਤੇ ਵੇਖਦੇ ਹੋ ਫਿਰ?
ਝਾੜੂ ਤੇ ਝਾੜੂ ਜ਼ੀਰੋ ਆ ਭਾਜੀ,
ਝਾੜੂ ਤੇ ਜ਼ੀਰੋ ਹੀ ਆ।
ਮੈਂ ਤੇ ਕਹਿੰਦਾ ਇੱਕ ਵਾਰੀ ਬੀਜੇਪੀ ਨੂੰ ਵੀ ਵੇਖ ਲੈਣ ਇਹ।
ਬੜਾ ਚਿਰ ਹੋ ਗਿਆ ਵਾ, ਵੀਹ ਸਾਲ ਤੋਂ ਪਿੱਛੇ ਚੱਲ ਜੀਏ ਨਾ, ਕਦੀ ਕੋਈ ਅਕਾਲੀ ਦਲ ਆ ਗਿਆ, ਕਦੀ ਆ ਗਿਆ। ਜੇ ਬਦਲਾਅ ਕੀਤਾ ਸੀ ਝਾੜੂ ਵਾਲਿਆਂ ਦਾ ਤੇ ਸਾਨੂੰ ਨਹੀਂ ਬਦਲਾਅ ਵਿੱਚ ਕੋਈ ਆਇਆ। ਬਦਲਾਅ ਬਸ ਵਿਆਹ ਕਰਵਾ ਲਿਆ, ਹੋਰ ਬਦਲਾਅ ਕੋਈ ਨਹੀਂ ਆਇਆ। ਮੇਰੇ ਤੇ ਹਿਸਾਬ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੀ ਸਰਕਾਰ ਬੀਜੇਪੀ ਆ ਜੀ।
ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ?
ਆਹ ਜਿਹੜੀ ਗੁਰਮੀਤ ਅੱਗੇ ਤਿੰਨ ਰਾਂ ਚੋਂ ਭੈਣੀ ਆ ਕੇ ਗਿਆ।
ਤੱਕੜੀ ਵਾਲੀ ਜੀ। ਕਿੰਨੇ ਕੁ ਕੰਮ ਕਰਵਾਏ ਆ ਉਹਨੇ?
ਦੋ ਦੋ ਇੱਕ ਘਰੋਂ ਬੰਦੇ ਮਰੇ ਆ, ਦੋ ਦੋ ਮੁੰਡੇ ਇੱਕ ਘਰ ਦੇ।
ਕਿਵੇਂ ਮਰੇ ਆ ਜੀ?
ਦਵਾਈ ਇਹੋ ਜਿਹੀ ਦਿੰਦੇ ਹੋ।
ਟੱਕਰ ਤੇ ਸਾਨੂੰ ਜਾਪਦੀ ਵੀ ਝਾੜੂ ਦੀ ਤੇ ਅਕਾਲੀ ਦਲ ਦੀ।
ਬਾਈ ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ?
ਪਾਰਟੀ ਤੇ ਆਮ ਆਦਮੀ ਜਿੱਤੂ ਜੀ।
ਝਾੜੂ ਵਾਲੇ ਤੇ ਇਹ ਕਹਿ ਰਹੇ ਕਿ ਅਸੀਂ ਅੱਗੇ ਆਵਾਂਗੇ ਕਿਉਂਕਿ ਅਸੀਂ ਵਿਕਾਸ ਕਰਵਾਇਆ ਏਰੀਆ ਦਾ।
ਕਰਾਇਆ ਵਿਕਾਸ, ਨਸ਼ਾ ਤੇ ਮਹੱਲੇ ਤੱਕ ਕਿਲੋਆਂ ਨਾਲ ਵਿਕੀ ਜਾਂਦਾ ਵਾ। ਆਹ ਵਿਖਾ ਉਹ ਗੱਲ ਤੇ ਕਰਨ ਮੇਰੇ ਨਾਲ ਆ ਕੇ, ਭਗਵੰਤ ਮਾਨ ਕਰੇ ਗੱਲ ਆ ਕੇ।
ਨਸ਼ਾ ਖਤਮ ਹੋ ਗਿਆ ਜੀ।
ਐਤਕੀ ਸ਼੍ਰੋਮਣੀ ਅਕਾਲੀ ਦਲ ਜਿੱਤੇਗੀ ਭਾਜੀ।
ਅਕਾਲੀ ਦਲ ਨਾਲ ਟੱਕਰ ਕਿਹਦੀ ਮੰਨਦੇ ਹੋ?
ਕਿਸੇ ਦੀ ਨਹੀਂ ਜੀ, ਸ਼੍ਰੋਮਣੀ ਅਕਾਲੀ ਦਲ ਹਾਂਜੀ ਬਹੁਤ ਵੱਡੀ ਲੀਡ ਨਾਲ ਜਿੱਤਣਗੇ ਐਤਕੀ।
ਦੂਜੇ ਨੰਬਰ ਤੇ ਕੌਣ ਰਹੂਗਾ?
ਦੂਜੇ ਨੰਬਰ ਤੇ ਵੇਖੋ ਜੀ, ਕਹਿ ਨਹੀਂ ਸਕਦੇ, ਪਾਰਟੀਆਂ ਬਹੁਤ ਜ਼ਿਆਦੀਆਂ, ਪਰ ਐਤਕੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਬਣਨਗੇ, ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਉਹ ਐਮਐਲਏ ਬਣ ਕੇ ਜਿੱਤਣਗੇ ਇੱਥੋਂ ਜੀ, ਬਹੁਤ ਵੱਡੀ ਲੀਡ ਦੇ ਨਾਲ।
ਆਮ ਆਦਮੀ ਪਾਰਟੀ ਤੇ ਕਹਿੰਦੀ ਅਸੀਂ ਤਿੰਨ ਸਾਲਾਂ 'ਚ ਸੱਤਰ ਸਾਲਾਂ ਦਾ ਵਿਕਾਸ ਤਿੰਨ ਸਾਲਾਂ 'ਚ ਕਰਕੇ ਵਿਖਾਤਾ।
ਕਿੱਥੇ ਦਿਖਾਇਆ ਜੋ? ਕਿੱਥੇ ਹੈਗਾ?
ਕਿੰਨਾ ਕੁ ਵਿਕਾਸ ਹੋਇਆ?
ਕੋਈ ਨਹੀਂ, ਜੋ ਖੜੇ ਜੋ ਸਭ ਕੁਝ ਇਦਾਂ ਹੀ। ਕਿ ਗਰੀਬ ਨੂੰ ਕੋਈ ਮਿਲਦਾ ਨਹੀਂ, ਜੋ ਮਿਲਦਾ ਜੇ ਕਿਸੇ ਗਰੀਬ ਨੂੰ ਮਿਲਦਾ ਤਾਂ ਤਾਂ ਦੱਸਣ।
ਤਾਂ ਇਲੈਕਸ਼ਨ ਚੱਲ ਰਿਹਾ, ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ?
ਸਾਰੀਆਂ ਜਿੱਤਣਗੀਆਂ ਜੀ, ਕੋਈ ਨਹੀਂ ਹਾਰਨਾ।
ਸਾਰੀਆਂ ਜਿੱਤਣਗੀਆਂ?
ਸਾਰੀਆਂ ਜਿੱਤਣਗੀਆਂ, ਨਾ ਕੋਈ ਹਰੇ ਮੈਂ ਤੇ ਨਾ।
ਨਹੀਂ, ਗੇਮ ਖੇਡ ਰਿਹਾ ਕੋਈ, ਇੱਕ ਡਿੱਗੂਗਾ ਇੱਕ ਜਿੱਤੂਗਾ।
ਸਾਨੂੰ ਨਹੀਂ ਪਤਾ, ਸਾਨੂੰ ਤੇ ਇਹਦੇ ਬਾਰੇ ਪਤਾ, ਇਹਦੇ ਬਾਰੇ ਪੁੱਛੋ ਕੁਝ।
R M B television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਕੰਬੋਜ। ਸੱਤਾ ਦੀ ਕੁਰਸੀ ਹਰੇਕ ਕਿਸੇ ਨੂੰ ਚਾਹੀਦੀ ਹੈ, ਪਰ ਇਹ ਸੱਤਾ ਦੀ ਕੁਰਸੀ ਕਿਸ ਦੇ ਹੱਥ ਲੱਗਦੀ ਹੈ ਇਹ ਤਾਂ ਚੌਦਾਂ ਤਰੀਕ ਦੇ ਨਤੀਜੇ ਹੀ ਦੱਸਣਗੇ, ਕਿਉਂਕਿ ਤਰਨਤਾਰਨ ਜਿਮਨੀ ਚੋਣ ਦਾ ਅਖਾੜਾ ਪੂਰਾ ਭਖਿਆ ਹੋਇਆ ਹੈ। ਇਹ ਤਾਂ ਚੌਦਾਂ ਤਰੀਕ ਨੂੰ ਪਤਾ ਲੱਗੇਗਾ ਕਿ ਇਹ ਕੁਰਸੀ ਕਿਸ ਨੂੰ ਮਿਲਦੀ ਹੈ। ਇਸ ਵਕਤ ਅਸੀਂ ਤਰਨਤਾਰਨ ਦੇ ਵਿੱਚ ਮੌਜੂਦ ਹਾਂ। ਇਸ ਪਿੰਡਾਂ ਦੇ ਵਿੱਚ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਲੋਕ ਕਿਸ ਨੂੰ ਚਾਹੁੰਦੇ ਨੇ, ਲੋਕ ਕਿਹਨੂੰ ਪਸੰਦ ਕਰਦੇ ਨੇ, ਕਿ ਲੋਕਾਂ ਦੇ ਕੰਮ ਕੌਣ ਆਉਂਦਾ। ਇਹ ਤਾਂ ਹੁਣ ਗਿਆਰਾਂ ਤਰੀਕ ਦੀ ਵੋਟਾਂ ਹੀ ਦੱਸਣਗੀਆਂ। ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਲੋਕ ਕੀ ਕਹਿੰਦੇ ਨੇ, ਕਿ ਕਿਹੜੇ ਕੈਂਡੀਡੇਟ ਨੂੰ ਉਹ ਵੋਟਾਂ ਪਾਉਣਗੇ, ਕਿ ਚੌਦਾਂ ਤਰੀਕ ਨੂੰ ਨਤੀਜੇ ਆਉਣਗੇ ਤੇ ਕਿਸ ਨੂੰ ਜਿਤਾਉਣਗੇ। ਆਓ ਗੱਲਬਾਤ ਕਰਦੇ ਹਾਂ। ਬਾਪੂ ਜੀ ਸਤਿ ਸ਼੍ਰੀ ਅਕਾਲ। ਬਾਪੂ ਜੀ, ਤਰਨਤਾਰਨ ਦੇ ਇਲੈਕਸ਼ਨ ਚੱਲ ਰਹੇ, ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ?
ਆਹ ਜਿਹੜੀ
ਕਿਹੜੀ ਤੱਕੜੀ ਵਾਲੀ ਜੀ।
ਗੁਰਮੀਤ ਅੱਗੇ ਤਿੰਨ ਰਾਂ ਚੋਂ ਭੈਣੀ ਆ ਕੇ ਗਿਆ।
ਕਿੰਨੇ ਕੁ ਕੰਮ ਕਰਵਾਏ ਆ ਉਹਨੇ?
ਦੋ ਦੋ ਇੱਕ ਘਰੋਂ ਬੰਦੇ ਮਰੇ ਆ, ਦੋ ਦੋ ਮੁੰਡੇ ਇੱਕ ਘਰ ਦੇ।
ਕਿਵੇਂ ਮਰੇ ਆ ਜੀ?
ਦਵਾਈ ਇਹੋ ਜਿਹੀ ਦਿੰਦੇ ਹੋ।
ਕਿਹਦੀ ਕਿਹਦੀ ਟੱਕਰ ਰਹੂਗੀ ਜੀ ਇਹਦੇ ਨਾਲ?
ਟੱਕਰ ਮੈਨੂੰ ਐਸੇ ਹੀ ਕੱਲੀ ਉਹ ਥ੍ਰੀ ਵੀਲਰ ਦੀ ਜਾਪਦੀ, ਦੂਜੇ ਤੇ ਮੈਨੂੰ ਐਵੇਂ ਹੀ ਜਾਪਦੇ ਦੋਵੇਂ।
ਟੱਕਰ ਤੇ ਸਾਨੂੰ ਜਾਪਦੀ ਵੀ ਅ, ਝਾੜੂ ਦੀ ਤੇ ਅਕਾਲੀ ਦਲ ਦੀ।
ਹੂੰ ਜਿੱਤੂਗਾ ਕੌਣ?
ਪਰਮੇਸ਼ਰ ਹੀ ਜਾਣਦਾ, ਐਵੇਂ ਕਹਿ ਦਈਏ ਵੀ ਉਹ ਜਿੱਤੂਗਾ, ਮੁੜ ਕੇ ਗੁੱਸਾ ਕਰੂ ਕੋਈ।
ਜੇ ਧੋਖਾਬਾਜ਼ੀ ਨਾ ਇਹਦੇ ਫਿਰ ਤੇ ਜਿੱਦੂ ਤਕੜੀ
ਹਾਂ,
ਪਿਛਲੇ ਸਾਲਾਂ 'ਚ ਪਿੰਡ ਦਾ ਵਿਕਾਸ ਕਿੰਨਾ ਕੁ ਹੋਇਆ?
ਆਣਾ ਨਾ ਪਾਣੀ ਆਣਾ ਨਾ।
ਕੁਛ ਨਹੀਂ ਹੋਇਆ ਜੀ। ਜੋ ਪਾ- ਜੋ ਆਮ ਪਾਰਟੀ ਆਈ, ਕੋਈ ਨਹੀਂ ਵਿਕਾਸ ਹੋਇਆ, ਬਸ ਖਤਮ ਹੋ ਗਿਆ ਕੰਮ।
ਮੇਰੀ ਗੱਲ ਸੁਣੋ, ਮੇਰੀ ਬਵੰਜਾ ਸਾਲ ਉਮਰ ਹੋ ਗਈ ਆ।
ਹੂੰ ਹਾਂਜੀ।
ਬਵੰਜਾ ਸਾਲਾਂ ਦੇ ਵਿੱਚ ਨਾ ਮੈਂ ਸੱਤਾਂ ਸਾਲਾਂ ਦਾ ਵੇਖਣ ਡਿਆ, ਅਜੇ ਤੱਕ ਪਿੰਡਾਂ ਦੇ ਵਿਕਾਸ ਨਹੀਂ ਹੋਇਆ। ਇਹਨਾਂ ਨਾ ਪਾਣੀ ਮ- ਗੱਡੀ ਚਲੋ ਤੇ ਤੁਹਾਨੂੰ ਵਿਖਾਉਣੇ।
ਹੂੰ ਹੂੰ
ਬਵੰਜਾ ਸਾਲਾਂ 'ਚ ਪਿੰਡ ਦਾ ਵਿਕਾਸ ਨਾ ਹੋਵੇ, ਲੱਖ ਲਾਹਨਤ ਇਹੋ ਜਿਹੀਆਂ ਸਰਕਾਰਾਂ ਲਈ।
ਹੂੰ
ਜੇ ਰਸੀਹ ਦੀ ਪੰਡੋਰੀ ਜਾ ਕੇ ਵੇਖੋ ਤੇ ਇਹਦੇ ਨਾਲੋਂ ਵੀ ਗਾਂਹ। ਇਹਨਾਂ ਨੂੰ ਬੜੀ ਵਾਰਾਂ ਵੇਖਿਆ, ਜੇ ਪੰਦਰਾਂ ਸਾਲਾਂ 'ਚ ਨਹੀਂ ਕੋਈ ਹੋਇਆ, ਹੁਣ ਕੀ ਕਰ ਦੂ ਇਹ?
ਹਰਮੀਤ ਸਿੰਘ ਤਾਂ ਹੁਣ ਇਹ ਕਹਿੰਦਾ ਕਿ ਜਿਹੜਾ ਸਾਲ ਬਚਿਆ ਮੈਂ ਉਹਦੇ 'ਚ ਪੂਰੇ ਕੰਮ ਕਰਵਾਉਂਗਾ। ਆਮ ਆਦਮੀ ਪਾਰਟੀ ਇਹ ਗੱਲ ਕਰ ਰਹੀ ਹੈ।
ਉਦੋਂ ਉਦੋਂ ਆਪਣੀ ਜਿਹਦੇ ਨਾਲ ਖਿਆਲ ਕਰ ਛੱਡਿਆ, ਉਦੋਂ ਕਿੱਥੇ ਗਿਆ ਸੀ?
ਉਹ ਕਹਿੰਦੇ ਪਹਿਲਾਂ ਵੀ ਮੈਂ ਪੰਦਰਾਂ ਸਾਲ ਕੰਮ ਕਰਵਾਏ ਨੇ, ਹੁਣ ਵੀ ਮੈਂ ਕਰਵਾਉਂਗਾ।
ਮੈਨੂੰ ਤਾਂ ਕਿਤੇ ਦੇਖਦਾ ਨਹੀਂ, ਮੈਂ ਇੱਥੇ ਹੀ ਰਿਹਾ ਪੰਦਰਾਂ ਸਾਲ।
ਆਜ਼ਾਦ ਉਮੀਦਵਾਰ ਅਸੀਂ ਇੱਥੋਂ ਜਿਤਾਇਆ ਹਰਮੀਤ ਨੂੰ, ਪਰ ਮੁੜ ਕੇ ਜਦੋਂ ਜਿੱਤ ਜਾਂਦੇ ਆ ਨਾ, ਮੁੜ ਕੇ ਮਾੜੇ ਬੰਦਿਆਂ ਨੂੰ ਭੁੱਲ ਜਾਂਦੇ ਆ। ਸੱਚ ਗੱਲ ਆ, ਕੋਈ ਝੂਠ ਵਾਲੀ ਗੱਲ ਇਹ 'ਚ ਕੋਈ ਨਹੀਂ। ਸਭ ਤੋਂ ਵੱਡੀ ਗੱਲ ਆ ਵੀ ਚਲੋ ਸਾਰੀ ਸੰਗਤ ਨੇ ਬੜਾ ਮੋਰਚਾ ਮਾਰਿਆ ਸੀ ਵੀ ਆਮ ਪਾਰਟੀ ਚੰਗੀ ਪਾਰਟੀ ਆਊਗੀ।
ਮੁੜ ਕੇ ਆਂਦੇ ਅਸੀਂ ਬੋਲ ਮਾਰਦੇ ਤੁਹਾਡੀ ਐਵੇਂ ਹੀ ਜਾਂ ਕੇ
ਸਾਡੇ ਪਿੰਡ 'ਚ ਜਾ ਕੇ ਵੇਖ ਲਓ, ਜਿੰਨੀਆਂ ਗਲੀਆਂ ਸਾਰਿਆਂ 'ਚ ਨਸ਼ਾ ਸ਼ਰੇਆਮ ਵਿਕਣ ਡਿਆ।
ਸਾਰਿਆਂ ਦਾ ਫੇਫੜ ਨਿਕਲਿਆ ਜੇ।
ਐਤਕੀ ਸ਼੍ਰੋਮਣੀ ਅਕਾਲੀ ਦਲ ਜਿੱਤੇਗੀ ਭਾਜੀ।
ਹੂੰ ਕਿੰਨਾ ਕੁ ਵਿਕਾਸ ਕਰਾਇਆ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ?
ਸ਼੍ਰੋਮਣੀ ਅਕਾਲੀ ਦਲ ਦਾ ਸਰਦਾਰ ਪ੍ਰਕਾਸ਼ ਸਿੰਘ ਜੀ ਦਾ ਬਹੁਤ ਵਿਕਾਸ ਹੈ ਜੀ। ਆਹ ਸੜਕਾਂ ਜੋ ਹਾਈਵੇ ਪੁਲ ਜਿੰਨੇ ਵੀ ਸਕੂਲ ਕਾਲਜ ਵੱਡੇ ਵੱਡੇ ਪਲੱਸ ਟੂ ਤੱਕ ਸਭ ਉਹਨਾਂ ਹੀ ਦੇਣੇ ਆ। ਕਣਕ
ਆਮ ਆਦਮੀ ਪਾਰਟੀ ਕਹਿੰਦੀ ਕਿ ਸਾਰਾ ਵਿਕਾਸ ਅਸੀਂ ਕਰਵਾਇਆ।
ਨਹੀਂ ਨਹੀਂ ਜੀ, ਉਹ ਜੀ ਫੇਕ ਹੈ, ਸਾਰਾ ਕੁਝ ਝੂਠ ਹੈ। ਉਹਦੇ ਕੀਤੇ ਤੇ ਆ ਕੇ ਬਹਿ ਗਏ ਸੀ ਤੇ ਬਸ ਹੁਣ ਨੰਗਾ ਚਿੱਠਾ ਸਾਰਿਆਂ ਸਾਹਮਣੇ ਆ ਗਿਆ।
ਹੂੰ ਤੇ ਹਰਮੀਤ ਸਿੰਘ ਵੀ ਤਾਂ ਪਹਿਲਾਂ ਅਕਾਲੀ ਦਲ ਸੀ, ਉਦੋਂ ਇਹਨਾਂ ਨੇ ਕਿੰਨਾ ਕੁ ਵਿਕਾਸ ਕਰਵਾਇਆ?
ਨਹੀਂ ਜੀ, ਉਹ ਚਲੋ ਉਹਨਾਂ ਦੀ ਗੱਲ ਤੇ ਸਾਰੀ ਸ਼੍ਰੋਮਣੀ ਅਕਾਲੀ ਦਲ ਤੇ ਚੱਲਣੀ ਨਾ, ਉਹਨਾਂ ਦੇ ਮਗਰ ਹੱਥ ਹੀ ਉਦੋਂ ਵਿਕਾਸ ਹੁੰਦਾ ਰਿਹਾ, ਹੁਣ ਨਹੀਂ, ਹੁਣ ਤੇ ਬਸ ਜ਼ੀਰੋ ਜੇ ਵਿਕਾਸ ਉਹਨਾਂ ਦਾ।
ਹੂੰ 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 ਜੇ ਪਿੰਡ ਮੰਨਣ ਦੀ ਗੱਲ ਕਰੀਏ ਤਾਂ ਕੀ ਨਵੇਂ ਪ੍ਰੋਜੈਕਟ ਨੇ ਜੋ ਪਿਛਲੇ ਸੱਤਰ ਸਾਲਾਂ 'ਚ ਹੋਣ ਲੱਗੇ ਨੇ?
ਵੇਖੋ, ਪ੍ਰਕਾਸ਼ ਸਿੰਘ ਬਾਦਲ ਸਰਕਾਰ ਵੇਲੇ ਬਹੁਤ ਗਰੀਬਾਂ ਨੂੰ ਆਟਾ ਦਾਲ ਸਕੀਮ ਸਾਰਾ ਕੁਝ ਮਿਲਦਾ ਸੀ। ਹੁਣ ਜਦੋਂ ਦੇ ਇਹਨਾਂ ਆਹ ਝੂਠ ਇੱਕ ਚਲਾਇਆ ਵੀ ਦਸ ਲੱਖ ਦਾ ਇਲਾਜ, ਉਹ ਵੀ ਇਹਨਾਂ ਬੰਦ ਕਰਤਾ।
ਹੂੰ ਅਕਾਲੀ ਦਲ ਨਾਲ ਟੱਕਰ ਕਿਹਦੀ ਮੰਨਦੇ ਹੋ?
ਕਿਸੇ ਦੀ ਨਹੀਂ ਜੀ, ਸ਼੍ਰੋਮਣੀ ਅਕਾਲੀ ਦਲ ਹਾਂਜੀ ਬਹੁਤ ਵੱਡੀ ਲੀਡ ਨਾਲ ਜਿੱਤਣਗੇ ਐਤਕੀ।
ਕਿਸੇ ਦੇ ਇਕੱਲੇ ਹੀ?
ਹਾਂਜੀ,
ਹੂੰ ਦੂਜੇ ਨੰਬਰ ਤੇ ਕੌਣ ਰਹੂਗਾ?
ਦੂਜੇ ਨੰਬਰ ਤੇ ਵੇਖੋ ਜੀ, ਕਹਿ ਨਹੀਂ ਸਕਦੇ, ਪਾਰਟੀਆਂ ਬਹੁਤ ਜ਼ਿਆਦੀਆਂ, ਪਰ ਐਤਕੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਬਣਨਗੇ।
ਹੂੰ
ਹਾਂਜੀ, ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਉਹ ਐਮਐਲਏ ਬਣ ਕੇ ਜਿੱਤਣਗੇ ਇੱਥੋਂ ਜੀ, ਬਹੁਤ ਵੱਡੀ ਲੀਡ ਦੇ ਨਾਲ।
ਮਨਦੀਪ ਸਿੰਘ ਵੀ ਇਹ ਕਹਿੰਦਾ ਕਿ ਅਸੀਂ ਪੰਥਕ ਹਾਂ, ਲੋਕ ਸਾਨੂੰ ਚਾਹੁੰਦੇ ਨੇ, ਅਸੀਂ ਜਿੱਤਾਂਗੇ।
ਨਹੀਂ ਜੀ, ਉਹ ਤੇ ਵੇਖੋ ਸਮੇਂ ਦੇ ਨਾਲ ਸਾਰੇ ਹੀ ਆ ਜਾਂਦੇ, ਜਦੋਂ ਵੋਟਾਂ ਹੁੰਦੀਆਂ ਉਦੋਂ ਆ ਜਾਂਦੇ, ਪਹਿਲ ਮੁੜ ਕੇ ਸਾਰੇ ਭੱਜ ਜਾਂਦੇ ਆ। ਇਹ ਤੇ ਸ਼੍ਰੋਮਣੀ ਅਕਾਲੀ ਦਲ ਆ, ਬਾਅਦ ਵੀ ਖੜਦੀ ਹੈ ਤੇ ਪਹਿਲਾਂ ਵੀ ਖੜਦੀ ਹੈ।
ਹੂੰ ਬਾਜੀ ਕੀ ਲੱਗਦਾ ਇਲੈਕਸ਼ਨ 'ਚ ਕੌਣ ਬਾਜੀ ਮਾਰੂਗਾ?
ਰੱਬ ਹੀ ਜਾਣਦਾ ਜੀ ਕੌਣ ਮਾਰੂਗਾ।
ਤੁਸੀਂ ਵੋਟ ਨਹੀਂ ਪਾਉਣੀ ਜੀ?
ਵੋਟ ਤੇ ਅਸੀਂ ਉੱਦਾਂ ਪਾਉਣੀ ਨਹੀਂ, ਹੁਣ ਪਾਉਣੀ ਆ ਜੀ ਹਰਮੀਤ ਨੂੰ, ਸਾਨੂੰ ਆਪਣੇ ਨੂੰ, ਹਾਂਜੀ ਹਾਂਜੀ।
ਮਨਦੀਪ ਸਿੰਘ ਨੂੰ? ਮਨਦੀਪ ਸਿੰਘ ਨੂੰ ਪਾਉਣੀ ਹੈ। ਇਹਦੇ ਨਾਲ ਟੱਕਰ ਕਿਹਦੀ ਰਹੂਗੀ? ਟੱਕਰ ਕੀ?
ਅੰਮ੍ਰਿਤਪਾਲ ਦੀ ਰਹਿ ਗਈ ਆ, ਮਨਦੀਪ ਸਿੰਘ ਦੀ।
ਮਨਦੀਪ ਸਿੰਘ ਦੀ।
ਪਿੰਡ ਦੇ ਵਿੱਚ ਹਵਾ ਕੀ ਕਹਿੰਦੀ ਹੈ ਕਿ ਪਿੰਡ ਦੇ ਲੋਕ ਕੀ ਕਹਿੰਦੇ ਕਿ ਯਾਰ ਆਹ ਅੱਗੇ ਆ ਸਕਦਾ, ਕੌਣ ਆ ਸਕਦਾ?
ਇਹ ਕੁਝ ਕਹਿ ਨਹੀਂ ਸਕਦੇ ਜੀ ਅਜੇ।
ਅਕਾਲੀ ਦਲ ਕਹਿੰਦਾ ਕਿ ਅਸੀਂ ਜਿੱਤਾਂਗੇ।
ਇਹ ਤੇ ਪਰਮੇਸ਼ਰ ਹੀ ਜਾਣਦਾ ਹੀ ਹੁਣ। ਸੱਚ ਦੀ ਜੀਤ ਹੁੰਦੀ ਆ, ਝੂਠ ਦੀ ਤੇ ਹੁੰਦੀ ਨਹੀਂ ਆ।
ਬਿਲਕੁਲ ਜੀ।
ਹਾਂਜੀ, ਕੀਤਾ ਵੀ ਕੀ ਕਿਸੇ ਨੇ ਦੱਸੋ ਜੀ, ਕੀਤਾ ਕਿਸੇ ਨੇ ਕਹੋ ਤੇ ਫੇਰ ਆ ਕਹੋ।
ਆਮ ਆਦਮੀ ਪਾਰਟੀ ਤੇ ਕਹਿੰਦੀ ਅਸੀਂ ਤਿੰਨ ਸਾਲਾਂ 'ਚ ਸੱਤਰ ਸਾਲਾਂ ਦਾ ਵਿਕਾਸ ਤਿੰਨ ਸਾਲਾਂ 'ਚ ਕਰਕੇ ਵਿਖਾਤਾ।
ਕਿੱਥੇ ਦਿਖਾਇਆ ਜੋ, ਕਿੱਥੇ ਹੈਗਾ?
ਕਿੰਨਾ ਕੁ ਵਿਕਾਸ ਹੋਇਆ?
ਕੋਈ ਨਹੀਂ, ਜੋ ਖੜੇ ਜੋ ਸਭ ਕੁਝ ਇਦਾਂ ਹੀ। ਕਿ ਗਰੀਬ ਨੂੰ ਤਾਂ ਕੋਈ ਮਿਲਦਾ ਨਹੀਂ ਜੋ ਮਿਲਦਾ, ਜੇ ਕਿਸੇ ਗਰੀਬ ਨੂੰ ਮਿਲਦਾ ਤਾਂ ਤਾਂ ਦੱਸਣ। ਜਿਹਦੀ ਥੋੜੀ ਜ਼ਮੀਨ ਉਹਦੇ ਕੋਲ ਮਿਲ ਨਹੀਂ ਰਿਹਾ, ਜਿਹੜੀ ਤਗੜੀਆਂ ਜ਼ਮੀਨ ਵਾਲੇ ਉਹ ਸਭ ਕੁਝ ਉਹ ਹੜਪੰਡਾ ਆ। ਤਗੜੇ ਤਗੜੇ ਬੜੇ ਬੜੇ ਲੀਡਰ ਉਹ
ਉਹ ਕਹਿੰਦੇ ਅਸੀਂ ਜਿਹੜਾ ਸਾਲ ਬਚਿਆ ਇਹਦੇ 'ਚ ਕਰਕੇ ਵਿਖਾ ਦਿਆਂਗੇ ਹੁਣ।
ਕੇ ਕੀ ਵਿਖਾਉਣਾ ਜੀ, ਹੁਣ ਵੱਸ ਗਏ ਆ ਜਾ ਕੇ ਹੁਣ ਜੁੱਲੀ ਬਿਸਤਰਾ ਸਾਹਮਣਾ ਆਪਣਾ।
ਬਾਪੂ ਜੀ, ਕੀ ਲੱਗਦਾ ਕਿਹੜੀ ਪਾਰਟੀ ਅੱਗੇ ਆਊਗੀ?
ਅਸੀਂ ਤੇ ਉਹਨੇ ਕਮਲ ਦਾ ਫੁੱਲ ਆ ਜੇ, ਸਰਦਾਰ ਹਰਜੀਤ ਸਿੰਘ ਸੰਧੂ ਜਿੱਤ ਜੇ।
ਝਾੜੂ ਵਾਲੇ ਤੇ ਇਹ ਕਹਿ ਰਹੇ ਕਿ ਅਸੀਂ ਅੱਗੇ ਆਵਾਂਗੇ ਕਿਉਂਕਿ ਅਸੀਂ ਵਿਕਾਸ ਕਰਵਾਇਆ ਏਰੀਆ ਦਾ।
ਕਰਾਇਆ ਵਿਕਾਸ, ਨਸ਼ਾ ਦੇ ਮਹੱਲੇ ਤੱਕ ਕਿਲੋਆਂ ਨਾਲ ਵਿਕੀ ਜਾਂਦਾ ਵਾ। ਆਹ ਵਿਖਾ ਦੇ, ਉਹ ਗੱਲ ਤੇ ਕਰਨ ਮੇਰੇ ਨਾਲ ਆ ਕੇ, ਭਗਵੰਤ ਮਾਨ ਕਰੇ ਗੱਲ ਆ ਕੇ।
ਖਤਮ ਹੋ ਗਿਆ ਜੀ।
ਮੰਡੀ ਤੇ ਸੱਤਰ ਪਰਸੈਂਟ ਦੇ ਲੋਕ ਨਸ਼ਾ ਕਰਨ ਡਏ ਆ। ਆਓ ਤੁਹਾਨੂੰ ਵਿਖਾ ਦਿੰਦੇ ਉਹਨੇ ਟੀਕੇ ਲਾਉਂਦੇ, ਟੀਕਿਆਂ ਨਾਲ ਮਰਨ ਡਏ ਲੋਕ।
ਅਕਾਲੀ ਦਲ ਨੂੰ ਕਿੰਨੇ ਨੰਬਰ ਤੇ ਦੇਖਦੇ ਹੋ?
ਅਕਾਲੀ ਦਲ ਨੂੰ ਕਾਹਦੀ, ਅਕਾਲੀ ਦਲ ਖਾਲੀ ਦਲ ਆ।
ਉਹਦੀ ਟੱਕਰ ਕਿਹਦੀ ਰਹੂਗੀ? ਟੱਕਰ ਕਿਹਦੀ?
ਪੈਣੀਆਂ? ਜੇ ਜਿਹਦੇ ਜਿਹਦਾ ਜਵਾਈ ਆ, ਜਿਹਦੀ ਸੱਸ, ਉਹ ਤੇ ਧਮਕੀਆਂ ਦਿੰਦੇ ਸੀ ਸਾਨੂੰ, ਵੋਟਾਂ ਉਹਨਾਂ ਨੂੰ ਕੀ ਪੈਣੀਆਂ?
ਉਹ ਤਾਂ ਕਹਿੰਦੇ ਅਸੀਂ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦਿੱਤੀ, ਅਸੀਂ ਜਿੱਤਾਂਗੇ।
ਕਾਹਦੀ, ਸਾਡੇ ਡੈਡੀ ਵੀ ਧਰਮ ਹੀ ਕਰਦੇ ਆ, ਉਹ ਵੀ ਫੌਜ ਚੋਂ ਪੈਨਸ਼ਨ ਆਇਆ, ਮੇਰਾ ਡੈਡੀ ਵੀ, ਮੇਰਾ ਭਰਾ ਵੀ ਪੈਨਸ਼ਨ ਆਇਆ ਵਾ, ਸਾਡਾ ਸਾਰਾ ਖਾਨਦਾਨ ਫੌਜ 'ਚ ਆ, ਅਸੀਂ ਧਰਮੀ ਨਹੀਂ ਆ।
ਮਨਦੀਪ ਸਿੰਘ ਉਮੀਦ ਆਜ਼ਾਦ ਉਮੀਦਵਾਰ ਨੇ, ਕੀ ਕਿੰਨੇ ਨੰਬਰ ਤੇ ਉਹਨੂੰ ਦੇਖਦੇ ਹੋ, ਕੀ ਲੱਗਦਾ ਕਿ ਅੱਗੇ ਆ ਸਕਦੇ ਨੇ?
ਉਹ ਤੇ ਖਾਲਿਸਤਾਨ ਬਣਾਉਣਗੇ, ਉਹ ਤਾਂ ਨਹੀਂ ਖਾਲਿਸਤਾਨ ਨਹੀਂ ਆ, ਖਾਲਿਸਤਾਨੀਆਂ ਨੂੰ ਵੋਟਾਂ ਪੈਂਦੀਆਂ ਨਹੀਂ ਆ।
ਇਹ ਵਿਕਾਸ ਕਿੰਨਾ ਕੁ ਹੋਇਆ ਤੁਹਾਡੇ ਏਰੀਏ ਦਾ?
ਜ਼ੀਰੋ ਵਿਕਾਸ, ਕੁਛ ਨਹੀਂ ਮਿਲਿਆ, ਉਤਰਾ ਹੀ ਛੱਪੜਿਆ, ਉਤਰਾ ਹੀ ਕਾਲਾ ਕਾਲਾ ਪੀਲੀਆ ਹੋਇਆ ਲੋਕਾਂ ਨੂੰ। ਦੇਖੋ ਪਾਣੀ ਕਿੰਨਾ ਖੜਾ।
ਜੇ ਕੋਈ ਕੰਮ ਕਰੂ ਤੇ ਗਾਂਹ ਪਾ ਦਿਆ ਕਰਾਂਗੇ, ਨਹੀਂ ਸਤਿ ਸ੍ਰੀ ਅਕਾਲ ਆ।
ਪਹਿਲਾਂ ਕੰਮ ਨਹੀਂ ਹੋਏ?
ਕੋਈ ਕੰਮ ਨਹੀਂ ਹੋਏ ਸਾਡਾ। ਕਈ ਘੋੜੀ ਇਹੋ ਰਿਹਾ, ਸਾਨੂੰ ਕੋਈ ਸੁਣਾਈ ਕਾਦੀ ਦੇਣੀ ਆ, ਸਾਨੂੰ ਕੀ ਦਿੰਦਾ ਉਹ? ਮੰਡੀਆਂ ਬੋਰੀਆਂ ਚੋ ਚੋ ਕੇ ਸਾਰੇ ਬੁੱਢੇ ਬੁੱਢੇ ਹੋ ਗਏ ਆ, ਅਜੇ ਤੱਕ ਹੁਣ ਕੀ ਦਿੱਤਾ?
ਉਹ ਤਾਂ ਕਹਿੰਦੇ ਅਸੀਂ ਬਿਜਲੀ ਫ੍ਰੀ ਦਿੱਤੀ ਆ।
ਹਾਂ, ਬੜੀ ਦਿੱਤੀ ਆ, ਉਹ ਵੀ ਮੀਟਰ ਲਾਉਣ ਲੱਗ ਪਏ, ਦੂਜੇ ਚਿੱਪ ਵਾਲੇ ਲਾਉਣ ਲੱਗ ਪਏ, ਬਿੱਲ ਉਹਨਾਂ ਨੂੰ ਆਪੇ ਆਈ ਗਰੀਬਾਂ ਨੂੰ ਵੀ।
ਕਣਕ ਮਿਲਦੀ ਆ ਬਾਪੂ?
ਮਿਲਦੀ ਨਾ ਆ ਵਰਗੀ ਕੇ, ਕਦੀ ਮਿਲਦੀ ਕਦੀ ਨਹੀਂ ਮਿਲਦੀ।
ਵੇਖੋ ਜੀ, ਜ਼ੋਰ ਸਾਰਿਆਂ ਦਾ ਹੈਗਾ ਇਸ ਟਾਈਮ ਤੇ। ਜ਼ੋਰ ਅਕਾਲੀ ਦਲ ਦਾ ਵੀ ਬਹੁਤ ਜ਼ਿਆਦਾ, ਆਮ ਪਾਰਟੀ ਦਾ ਵੀ ਬਹੁਤ ਜ਼ਿਆਦਾ, ਭਾਈ ਅੰਮ੍ਰਿਤਪਾਲ ਦਾ ਵੀ। ਇਹਨਾਂ ਦਾ ਤਿੰਨਾਂ ਦਾ ਬਹੁਤ ਜ਼ਿਆਦਾ ਜ਼ੋਰ ਹੈ।
ਮਨਦੀਪ ਸਿੰਘ ਨੂੰ ਕਿੱਥੇ ਖੜਾ ਦੇਖਦੇ ਹੋ, ਕੀ ਟੱਕਰ ਦੇ ਸਕਦੇ ਆ?
ਹਾਂਜੀ, ਫੁੱਲ ਟੱਕਰ ਇਸ ਟਾਈਮ ਦੇ ਫੁੱਲ ਟੱਕਰ ਦੇਣਗੇ।
ਅਕਾਲੀ ਦਲ?
ਅਕਾਲੀ ਦਲ ਵੀ ਫੁੱਲ, ਇਹ ਤਿੰਨੇ ਪਾਰਟੀਆਂ ਫੁੱਲ ਟੱਕਰ ਇਹਨਾਂ ਦੀ। ਬਾਕੀ ਚਲੋ ਕਾਂਗਰਸ ਵੀ ਹੈ ਹੀ ਆ, ਚਲੋ ਉਹਨਾਂ ਦੀ ਵੀ ਬਹੁਤ ਜ਼ਿਆਦਾ ਹੀ ਆ।
ਝਾੜੂ ਵਾਲਾ ਸੀਟ ਖਿੱਚੂਗਾ ਇੱਥੋਂ ਜੀ।
ਮੁਕਾਬਲਾ ਕਿਹਦਾ ਕਿਹਦਾ ਰਹੂਗਾ?
ਮੁਕਾਬਲਾ ਤੇ ਮੇਰੇ ਹਿਸਾਬ ਨਾਲ ਜਾਂ ਇਹਨਾਂ ਦਾ ਝਾੜੂ ਵਾਲਿਆਂ ਦਾ ਜਾਂ ਉਹ ਮਨਪ੍ਰੀਤ ਸਿੰਘ ਖਲੋਤੇ ਆ, ਤੇ ਜਾਂ ਅਕਾਲੀ ਦਲ, ਇਹਨਾਂ ਦਾ ਹੀ ਜ਼ਿਆਦਾ।
ਝਾੜੂ ਵਾਲਿਆਂ ਨੇ ਕਿੰਨੇ ਕੁ ਕੰਮ ਕਰਵਾਏ ਤੁਹਾਡੇ ਝਬਾਲ ਦੇ ਵਿੱਚ?
ਕੰਮ ਤੇ ਭਾਜੀ ਆਪਣਾ ਪਹਿਲਾਂ ਹੈਗੇ ਐਮ ਐਲ ਏ ਆਪਣੇ ਕਸ਼ਮੀਰ ਸਿੰਘ ਸੋਹਲ, ਕੰਮ ਤੇ ਹੋਇਆ ਨਹੀਂ ਉਦੋਂ ਕੋਈ।
ਹੂੰ ਹੂੰ
ਤੇ ਹੁਣ ਵੇਖੋ ਐਮ ਐਲ ਏ ਹਰਮੀਤ ਸਿੰਘ, ਪਹਿਲੋਂ ਅਕਾਲੀ ਦਲ ਹੀ, ਹੁਣ ਇੱਧਰ ਆ ਗਿਆ, ਤੇ ਕੰਮ ਇਹ ਤੇ ਕਰਾਉਂਦੇ ਰਹੇ ਅੱਗੇ ਵੀ, ਹੁਣ ਵੀ ਕਰਾਉਣਗੇ।
ਹੂੰ ਅਕਾਲੀ ਦਲ ਤਾਂ ਇਹ ਕਹਿੰਦਾ ਕਿ ਜੇ ਪਿਛਲੇ ਪੰਦਰਾਂ ਸਾਲਾਂ 'ਚ ਇਹ ਜਿੱਤ ਕੇ ਕੁਛ ਨਹੀਂ ਕਰਾ ਸਕਿਆ ਤਾਂ ਹੁਣ ਸਾਲ ਦੇ ਵਿੱਚ ਇਹ ਕੀ ਕਰਾ ਦੂਗਾ ਝਾੜੂ ਦੇ ਵਿੱਚ ਜਾ ਕੇ?
ਸਰਕਾਰ ਗ੍ਰਾਂਟ ਦਊਗੀ ਤੇ ਫੇਰ ਹੀ ਕੰਮ ਕਰਾਉਣਗੇ ਜੀ।
ਹੂੰ
ਹਾਂਜੀ, ਜੇ ਸਰਕਾਰ ਕੋਈ ਪੈਸਾ ਦਊਗੀ ਤੇ ਕੰਮ ਕਰਾਉਣਗੇ, ਜੇ ਸਰਕਾਰ ਨੇ ਪੈਸਾ ਨਾ ਦਿੱਤਾ ਕਿੱਥੋਂ ਕਰਾਉਣਗੇ?
ਹੂੰ ਭਾਈ ਮਨਦੀਪ ਸਿੰਘ ਵੀ ਇਹ ਕਹਿੰਦਾ, ਜੋ ਆਜ਼ਾਦ ਉਮੀਦਵਾਰ ਨੇ, ਉਹ ਕਹਿੰਦਾ ਕਿ ਮੈਂ ਪੰਥਕ ਹਾਂ, ਸਾਨੂੰ ਇਹ ਪੰਥਕ ਏਰੀਆ ਪੰਥਕ ਏਰੀਆ ਮੈਨੂੰ ਵੋਟਾਂ ਪਾਉਣਗੇ ਲੋਕ, ਮੈਨੂੰ ਚਾਹੁੰਦੇ ਨੇ।
ਹਾਂਜੀ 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 ਚਾਹੁੰਦੇ ਤੇ ਲੋਕ ਸਾਰਿਆਂ ਨੂੰ ਹੈ ਜੀ, ਚਲੋ ਉਹ ਵੀ ਠੀਕ ਹੀ ਆ ਬੰਦੇ ਖਲੋਤੇ ਜਿਹੜੇ, ਚਲੋ ਉਹ ਵੀ ਬਣ ਜਾਣ, ਪਰ ਸਰਕਾਰ ਗ੍ਰਾਂਟ ਦਊਗੀ ਉਹਨਾਂ ਨੂੰ ਤੇ ਫੇਰ ਹੀ ਹੈ ਨਾ ਜੀ।
ਹੂੰ
ਹਾਂਜੀ, ਆਹ ਚੱਕਰ ਹੈ ਜੀ।
ਬਾਈ ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ?
ਪਾਰਟੀ ਤੇ ਆਮ ਆਦਮੀ ਜਿੱਤੂ ਜੀ, ਕਿਉਂਕਿ
ਕਿੰਨੇ ਕੁ ਕੰਮ ਕਰਵਾਏ ਆਮ ਆਦਮੀ ਪਾਰਟੀ ਨੇ?
ਵੇਖੋ ਜੀ, ਪਹਿਲਾਂ ਤੇ ਕੰਮ ਹਿਸਾਬ ਦੇ ਰਹੇ ਆ, ਹੁਣ ਸੰਧੂ ਸਾਹਿਬ ਆਉਣਗੇ ਹਰਮੀਤ ਭਾਜੀ, ਤੇ ਉਹਨਾਂ ਤੇ ਉਮੀਦ ਹੈਗੀ ਆ ਕਰਾਉਣਗੇ ਕੰਮ ਜੀ।
ਹੂੰ ਹੂੰ
ਇਹ ਮੌਜੂਦਾ ਸਰਕਾਰ ਆ, ਨਾਲੇ ਪੁਰਾਣਾ ਐਮ ਐਲ ਏ ਆ, ਉਹ ਇਲਾਕੇ 'ਚ ਵਿਚਰਿਆ ਵੀ ਆ, ਉਹਨੂੰ ਪਤਾ ਵਾ ਇਕੱਲੇ ਇਕੱਲੇ ਪਿੰਡ ਦਾ ਕੀ ਹਿਸਾਬ ਕਿਤਾਬ ਆ।
ਹੂੰ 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 ਅਕਾਲੀ ਦਲ ਤਾਂ ਇਹ ਕਹਿੰਦਾ ਕਿ ਪੰਦਰਾਂ ਸਾਲ ਸਾਡੇ 'ਚ ਵੀ ਰਿਹਾ, ਇਹਨੇ ਉਦੋਂ ਕੰਮ ਨਹੀਂ ਕਰਵਾਏ, ਹੁਣ ਸਾਲ 'ਚ ਕੀ ਕਰਾ ਦੂਗਾ?
ਨਹੀਂ ਵੇਖੋ, ਜੇ ਪਹਿਲਾਂ ਕੰਮ ਕਰਾਏ ਆ ਹਰਮੀਤ ਸੰਧੂ ਨੇ ਤੇ ਫੇਰ ਹੀ ਲੋਕ ਉਹਦੇ ਨਾਲ ਹੁਣ ਜੁੜੇ ਆ।
ਹੂੰ ਹੂੰ
ਜੇ ਹੋਰ ਕੋਈ ਕੈਂਡੀਡੇਟ ਹੁੰਦਾ ਸ਼ਾਇਦ ਆਮ ਆਦਮੀ ਦਾ ਮੁਸ਼ਕਲ ਹੈ, ਸੰਧੂ ਸਾਹਿਬ ਕਰਕੇ ਹੈਗਾ।
ਹੂੰ ਇਹ ਹਰਮੀਤ ਸਿੰਘ ਸੰਧੂ ਨਾਲ ਟੱਕਰ ਕਿਹਦੀ ਮੰਨਦੇ ਹੋ ਕਿ ਕਿਹੜਾ ਟੱਕਰ ਦੇ ਸਕਦਾ ਇਹਨੂੰ?
ਸ਼ਾਇਦ ਇਹਦੇ ਵਿੱਚ ਕਾਂਗਰਸ ਤੇ ਇੱਕ ਸੰਨੀ ਦਾ ਬ੍ਰਦਰ ਜਿਹੜਾ ਆ ਉਹ ਦੇ ਸਕਦੇ, ਇਹ ਦੋ ਪਾਰਟੀਆਂ।
ਹੂੰ ਕਿਉਂਕਿ ਅਕਾਲੀ ਦਲ ਵੀ ਕਹਿ ਰਿਹਾ ਕਿ ਅਸੀਂ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦਿੱਤੀ ਹੈ, ਲੋਕ ਉਹਨੂੰ ਵੀ ਚਾਹੁੰਦੇ ਨੇ।
ਚਲੋ ਦਿੱਤੀ ਹੈ ਟਿਕਟ ਜੀ, ਪਰ ਉਹ ਕੈਂਡੀਡੇਟ ਫਿਰ ਆਊਟ ਆਫ ਸਟੇਸ਼ਨ ਹੈ ਨਾ, ਉਹ ਆਪਣੇ ਇਸ ਇਲਾਕੇ ਦਾ ਹੁੰਦਾ ਠੀਕ ਹੀ, ਫਿਰ ਤਾਂ ਕਹਿ ਸਕਦੇ ਹਾਂ।
ਹੂੰ ਹੂੰ
ਹੁਣ ਜਦੋਂ ਬਾਹਰੀ ਕੈਂਡੀਡੇਟ ਹੈ ਤੇ ਫਿਰ ਕਿਸ ਤਰ੍ਹਾਂ ਚੱਲ ਸਕਦਾ ਇਹ ਹੈ ਨਾ।
ਹੂੰ
ਲੋਕਾਂ ਨੇ ਕੰਮ ਲੈਣ ਉੱਥੇ ਤੇ ਜਾਣਾ ਨਹੀਂ, ਇੱਥੇ ਤੇ ਸੰਧੂ ਸਾਹਿਬ ਕੋਲ ਤੇ ਲੋਕ ਚੱਲ ਜਾਣਗੇ।
ਹੂੰ ਹੂੰ ਮਤਲਬ ਆਮ ਆਦਮੀ ਪਾਰਟੀ ਨੇ ਕੰਮ ਕਰਵਾਏ ਆ ਜੋ ਲੋਕਾਂ ਨੂੰ ਚਾਹੁੰਦੇ ਆ।
ਕੰਮ ਕਰਾਏ ਜੀ, ਚਲੋ ਕੁਛ ਵਿੱਚ ਕਈਆਂ 'ਚ ਕਮੀਆਂ ਵੀ ਹੁੰਦੀਆਂ, ਕਈਆਂ 'ਚ ਵਧੀਆ ਹੁੰਦਾ। ਸੰਧੂ ਸਾਹਿਬ ਕਰਕੇ ਥੋੜ੍ਹਾ ਠੀਕ ਹੈ, ਪੋਜ਼ੀਟਿਵ ਹੈ।
ਤਾਂ ਇਲੈਕਸ਼ਨ ਚੱਲ ਰਿਹਾ, ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ?
ਸਾਰੀਆਂ ਜਿੱਤਣਗੀਆਂ ਜੀ, ਕੋਈ ਨਹੀਂ ਹਾਰਨਾ, ਸਾਰੀਆਂ ਜਿੱਤਣਗੀਆਂ, ਨਾ ਕੋਈ ਹਰੇ ਮੈਂ ਤੇ ਨਾ।
ਸਾਰੀਆਂ ਜਿੱਤਣਗੀਆਂ? ਨਹੀਂ, ਗੇਮ ਖੇਡ ਰਿਹਾ, ਕੋਈ ਇੱਕ ਡਿੱਗੂਗਾ ਇੱਕ ਜਿੱਤੂਗਾ।
ਸਾਨੂੰ ਨਹੀਂ ਪਤਾ, ਸਾਨੂੰ ਤਾਂ ਇਹਦੇ ਬਾਰੇ ਪਤਾ, ਇਹਦੇ ਬਾਰੇ ਪੁੱਛੋ ਕੁਝ।
ਬਾਪੂ ਜੀ ਵੋਟ ਤਾਂ ਪਾਉਣੀ ਪੈਣੀ ਹੈ।
ਵੋਟ ਪਾਵਾਂਗੇ ਜੀ, ਜਿੱਥੇ ਕਿਤੇ ਮਨ ਬਣੂਗਾ ਵੋਟ ਜ਼ਰੂਰ ਪਾਵਾਂਗੇ।
ਹੂੰ ਹੂੰ ਤੁਹਾਡਾ ਵਿਚਾਰ ਕੀ ਹੈ, ਟੱਕਰ ਕਿਹਦੀ ਕਿਹਦੀ ਰਹੂਗੀ?
ਹਾਂ, ਜਿਹੜਾ ਮਰਜ਼ੀ ਜਿੱਤ ਕੇ ਆ ਜੇ, ਇਹਨਾਂ ਰਕਸ਼ੇ ਵਾਲਿਆਂ ਨੂੰ ਨਹੀਂ ਆਪਾਂ ਟਿਕਣ ਦੇਣਾ। ਇਹਨਾਂ ਨੂੰ ਮੁੜ ਕੇ ਆਖਣਾ ਤੁਸੀਂ ਤੇ ਜਾਓ ਘਰਾਂ ਨੂੰ, ਤਾਂ ਸਾਨੂੰ ਵੋਟਾਂ ਪਾ ਕੇ ਜਿਤਾਇਆ ਕਿਉਂ?
ਕੋਈ ਨਹੀਂ ਸੁਣਦਾ,
ਨਾ ਜੀ, ਕੋਈ ਨਹੀਂ ਸੁਣਦਾ, ਗਰੀਬ ਦੀ ਕੋਈ ਨਹੀਂ ਸੁਣਦਾ। ਜੇ ਮੋਦੀ ਆ ਤੇ ਉਹ ਵਿਚਾਰਾ ਬੜਾ ਕੰਮ ਨੇਕੀ ਦਾ ਕਰਨ ਡਿਆ, ਟਰੱਕਾਂ ਵਾਲਿਆਂ ਨੂੰ ਪਾਉਂਦਾ ਪੈਸੇ, ਬੱਸਾਂ ਵਾਲਿਆਂ ਨੂੰ ਬੱਸ ਪੈਸੇ ਪਾਉਂਦਾ, ਕੰਬਾਈਨਾਂ ਵਾਲਿਆਂ ਨੂੰ ਪੈਸੇ ਪਾਉਂਦਾ, ਨਾ ਤੇ ਰੇਹੜੀ ਵਾਲੇ ਨੂੰ ਪੈਸੇ ਆਉਂਦੇ ਜੇ, ਨਾ ਰਿਕਸ਼ੇ ਵਾਲੇ ਨੂੰ ਪੈਸੇ ਆਉਂਦੇ ਜੇ, ਨਾ ਰੇਹੜੇ ਵਾਲੇ ਨੂੰ ਆਉਂਦੇ ਜੇ।
ਕਿਉਂਕਿ ਉਹ ਤਾਂ ਕਹਿੰਦੇ ਅਸੀਂ ਦੇਸ਼ ਦਾ ਵਿਕਾਸ ਕਰਤਾ। ਉਹ ਤਾਂ ਵਿਕਾਸ ਕਹੀ ਜਾਂਦੇ ਕਿ ਅਸੀਂ ਦੇਸ਼ ਦਾ ਵਿਕਾਸ ਕਰਤਾ।
ਵਿਕਾਸ ਤਾਂ ਆਊਗਾ ਜੇ ਗਰੀਬ ਦੀ ਕੋਈ ਬਾਂਹ ਫੜੂਗਾ ਤੇ ਵਿਕਾਸ ਤਾਂ ਆਊਗਾ।
ਇਹਨਾਂ ਦਾ do do ਤੇ ਨਿਆਣਾ ਉਹ ਵੀ ਇਹਨਾਂ ਬਾਹਰ ਖਲਾ, ਵੋਟਾਂ ਤੇ ਸਾਡੀਆਂ ਪੈਣੀਆਂ।
ਹੂੰ ਫਿਰ ਹੁਣ ਕੀ ਲੱਗਦਾ, ਹੁਣ ਕਿਹੜਾ ਮੋਦੀ ਆਊਗਾ ਜਾਂ ਕ- ਝਾੜੂ ਵਾਲੇ ਆਉਣਗੇ?
ਦੇਖੋ ਜੀ ਕਿਹੜਾ ਆਉਂਦਾ, ਹਜੇ ਕੁਛ ਨਹੀਂ ਕਹਿ ਸਕਦੇ ਆਪਾਂ ਤੇ ਝਬਾਲੋਂ ਗਾਂਹ ਨਹੀਂ ਲੰਘੇ, ਆਪਾਂ ਕਿਸੇ ਨੂੰ ਕੀ ਕਹਿ ਸਕਦੇ।
ਹੂੰ ਹੂੰ ਨਹੀਂ, ਝਬਾਲ ਦੇ ਵਿੱਚ ਤਾਂ ਲੋਕ ਗੱਲਾਂ ਕਰਦੇ ਹੋਣਗੇ ਕਿ ਯਾਰ ਇਹਨੂੰ ਲੈ ਕੇ ਆਈਏ, ਇਹ ਕੰਮ ਕਰਵਾਊਗਾ ਆਪਣੇ।
ਝਬਾਲੋਂ ਤਾਂ ਮੈਂ ਜਿੱਤੂੰਗਾ ਫਿਰ। ਹਾਂ ਠੀਕ ਹੈ, ਖੁਸ਼ ਇੱਕ ਦੀ ਟਿਕ ਜਿੱਤੇ ਆ ਕਿ ਜਿੱਥੇ ਵੋਟ ਪਾਉਣੀ ਬੰਦਾ ਜਿੱਤਿਆ ਵਾ।
ਬਾਪੂ ਦਵਾ ਦਈਏ ਟਿਕਟ ਫਿਰ।
ਨਾਲੇ
ਕਿਹਨੂੰ ਅੱਗੇ ਲਿਆਉਣ ਦੀ ਤੁਹਾਡੀ ਗੱਲ ਚੱਲ ਰਹੀ ਹੈ ਕਿ ਕਿਹਨੂੰ ਅੱਗੇ ਲਿਆਈਏ ਕਿ ਸਾਡੇ ਕੰਮ ਕਰਵਾਊਗਾ?
ਕੰਮ ਤੇ ਭਾਜੀ ਸਾਰੇ ਤੇ ਇੱਕੋ ਜਿਹੇ ਆ ਤੇ ਹੁਣ ਮੈਂ ਤੇ ਕਹਿੰਦਾ ਇੱਕ ਵਾਰੀ ਬੀਜੇਪੀ ਨੂੰ ਵੀ ਵੇਖ ਲੈਣ ਇਹ।
ਹੂੰ
ਆਹੋ, ਸਾਰਿਆਂ ਨੂੰ ਮੌਕਾ ਦਿੱਤਾ, ਕੇਜਰੀਵਾਲ ਨੂੰ ਵੀ ਮੌਕਾ ਦੇ ਕੇ ਵੇਖ ਹੀ ਲਿਆ ਇਹਨਾਂ ਨੇ, ਕਾਂਗਰਸ ਨੂੰ ਵੀ ਵੇਖ ਲਿਆ, ਅਕਾਲੀ ਸਹੀ ਹੈ ਜੀ ਇਹਨਾਂ ਨਾਲੋਂ ਤੇ ਉਹ ਬੰਦੇ ਸਹੀ ਭਾਜੀ, ਚਲੋ ਕੰਮ ਤੇ ਕਰਦੇ ਸੀ।
ਹੂੰ ਉਹਨਾਂ ਨੇ ਕੰਮ ਕਰਵਾਏ ਸੀ।
ਹਾਂ, ਕੰਮ ਕਰਵਾਏ ਨਾਲੇ ਭਾਜੀ, ਸਹੂਲਤਾਂ ਹੀ ਉਹਨਾਂ ਦੇ ਟਾਈਮ ਚ ਆਈਆਂ ਜ਼ਿਆਦੀਆਂ ਸਹੂਲਤਾਂ।
ਬਹੁਤ ਕੁਝ ਕੀਤਾ। ਕੋਈ ਬੰਦਾ ਦੱਸ ਦੇਵੇ
ਹੂੰ
ਕਣਕ ਵੀ ਉਹਨਾਂ ਦੇ ਟਾਈਮ ਚ ਆਈ ਭਾਜੀ, ਗਰੀਬਾਂ ਨੂੰ ਜ਼ਿਆਦੀਆਂ ਮੱਤਾਂ ਉਹਨਾਂ ਨੇ ਹੀ ਦਿੱਤੀਆਂ, ਅਕਾਲੀ ਦਲ ਨੇ ਹੀ।
ਜ਼ਿਮੀਂਦਾਰ ਨੂੰ ਪਏ ਦੇ ਵਿੱਚ ਪਾਉਣ ਨੂੰ ਪੋਰਾ ਪੁੱਟਿਆ ਦਾ ਕਿਤੇ ਮਿਲਦਾ ਨਹੀਂ। ਅੱਠ ਫੁੱਟ ਜ਼ਿਮੀਂਦਾਰ ਨੂੰ ਇੱਟ ਲਾ ਕੇ ਦੇ।
ਹਾਂ,
ਕਿਉਂਕਿ ਆਮ ਆਦਮੀ ਪਾਰਟੀ ਤੇ ਇਹ ਕਹਿ ਰਹੇ ਨੇ ਜੋ ਪਿਛਲੇ ਸੱਤਰ ਸਾਲਾਂ 'ਚ ਨਹੀਂ ਹੋਇਆ ਉਹ ਅਸੀਂ ਤਿੰਨ ਸਾਲਾਂ 'ਚ ਕਰਕੇ ਵਿਖਾਤਾ।
ਉਹ ਝੂਠ ਆ ਭਾਜੀ, ਕੀ ਕੀਤਾ ਇਹਨਾਂ ਨੇ? ਗੱਲ ਕਰਨ ਵਾਲਾ ਤੇ ਕੋਈ ਹੋਵੇ, ਇਹਨਾਂ ਨੂੰ ਪੁੱਛੇ ਵੀ ਕੀ ਕੀਤਾ ਕੀ ਇਹਨਾਂ ਨੇ, ਜਾਂ ਕਿ ਮਾੜੇ ਦਾ ਕੋਠਾ ਪਾ ਕੇ ਦਿੱਤਾ, ਕਿ ਮਾੜੇ ਨੂੰ ਨੌਕਰੀ ਦਿੱਤੀ ਆ, ਫਿਰ ਪੁੱਛੇ ਇਹਨਾਂ ਨੂੰ।
ਹੂੰ ਹੂੰ
ਭਾਜੀ, ਜਿਨ੍ਹਾਂ ਨੇ ਏਸ਼ੀਆ ਗੇਮਾਂ ਖੇਡੀਆਂ ਸੀ ਨਾ, ਉਹ ਵਿਚਾਰੇ ਪੈਂਚਰ ਲਾਉਂਦੇ ਪਏ ਆ। ਉਹਨਾਂ ਨੂੰ ਇਹਨਾਂ ਕਿਹਾ ਸੀ ਵੀ ਸਰਕਾਰੀ ਨੌਕਰੀ ਤੇ ਕੁਝ ਕਰੋੜ ਰੁਪਏ ਦੇਵਾਂਗੇ, ਉਹ ਵਿਚਾਰਾ ਪੈਂਚਰ ਲਾਉਣ ਤੇ ਉਹਨੂੰ ਨੌਕਰੀ ਨਹੀਂ ਮਿਲੀ ਅਜੇ ਤੱਕ, ਜਿਹੜਾ ਏਸ਼ੀਆ ਗੇਮਾਂ ਖੇਡ ਕੇ ਆਏ ਸੀ ਬਾਹਰ ਓਲੰਪਿਕ 'ਚ।
ਹੂੰ ਹੂੰ ਉਹ ਤਾਂ ਪਚਵੰਜਾ ਹਜ਼ਾਰ ਨੌਕਰੀਆਂ ਦੇਤੀਆਂ ਅਸੀਂ, ਬੱਚਿਆਂ ਨੂੰ ਰੁਜ਼ਗਾਰ ਦੇਤਾ, ਤੁਹਾਨੂੰ ਨਹੀਂ ਮਿਲਿਆ?
ਨਹੀਂ ਭਾਜੀ, ਮੈਨੂੰ ਤੇ ਕੋਈ ਮਿਲਿਆ ਨਹੀਂ ਬੇਰੁਜ਼ਗਾਰ ਭਾਜੀ ਅਜੇ ਤੱਕ, ਮੈਂ ਤੇ ਪਲੱਸ ਟੂ ਪਾਸ ਆ ਭਾਜੀ।
ਭਾ ਇਹ ਕੁੰਡੀਆਂ ਦੇ ਸਿੰਗ ਫਸੇ ਆ, ਠੀਕ ਹੈ ਨਾ, ਇਹ ਤੇ ਪਤਾ ਲੱਗੂ ਹੋਣਾ। ਇਹ
ਕਿਹਦੇ ਕਿਹਦੇ ਫਸੇ ਆ ਕੋਈ ਪਤਾ ਹੋਵੇ, ਕਿਹੜੀ ਪਾਰਟੀ ਅੱਗੇ ਆ?
ਇਹੋ ਤੇ ਚਾਰ ਪੰਜ ਤੁਰੀਆਂ ਫਿਰਦੀਆਂ।
ਹੂੰ ਹਵਾ ਕਿਹਦੀ ਚੱਲੀ ਜਾਂਦੀ, ਟੱਕਰ ਕਿਹਦੀ ਰਹੂਗੀ?
ਮੈਂ ਦੱਸਿਆ ਵੀ ਕੁੰਡੀਆਂ ਦੇ ਸਿੰਗ ਫਸੇ ਵੀਰ, ਇਹ ਚੌਦਾਂ ਤਰੀਕ ਨੂੰ ਨਤਾਰਾ ਆਏ ਨਾ ਕਿ ਗਿਆਰਾਂ ਨੂੰ, ਠੀਕ ਹੈ।
ਹੂੰ
ਚੌਦਾਂ ਸ਼ਾਮ ਨੂੰ ਵੇਨੇ ਕਿਹੜਾ ਭੱਜਦਾ। ਹਾਂਜੀ,
ਝਬਾਲ ਵਾਲੇ ਕੀ ਕਹਿੰਦੇ ਵੀ ਕਿਹਨੂੰ ਲਿਆਉਣਾ?
ਆ ਕਿੰਨੇ ਬੋਰਡ ਲੱਗੇ ਆ? ਬੀਬੀ ਦਾ ਲੱਗਾ, ਬੀਬੀ ਪ੍ਰਿੰਸੀਪਲ ਦਾ ਲੱਗਾ ਹੈ, ਠੀਕ ਹੈ।
ਹੂੰ ਕਿਉਂ ਦਾਅਵੇ ਤਾਂ ਸਾਰੇ ਕਰ ਰਹੇ ਕਿ ਅਸੀਂ ਜਿੱਤਾਂਗੇ, ਪਰ ਜਿੱਤਣਾ ਤਾਂ ਇੱਕ ਨੇ ਆ।
ਸੁਖਬੀਰ ਇੱਧਰ ਆਪਣਾ ਸੁਖਬੀਰ ਬਾਦਲ ਆਂਦੇ ਖਲੋਤੇ ਨੇ, ਉਧਰੋਂ ਕਾਂਗਰਸ ਦੇ ਨੇ ਤੇ ਲੋਕਲ ਸਾਡੇ ਆਪਣੇ ਕਾਂਗਰਸ ਦੇ ਕਰਨਵੀਰ ਬੁਰਜ ਆ, ਠੀਕ ਹੈ ਜੀ।
ਹੂੰ
ਉਦੋਂ ਤਰਨਤਾਰਨ ਤੋਂ ਆਮ ਆਦਮੀ ਪਾਰਟੀ ਹਰਮੀਤ ਸਿੰਘ ਸੰਧੂ ਹੋ ਗਿਆ, ਕਿਉਂਕਿ ਪੰਦਰਾਂ ਸਾਲ ਉਹਨਾਂ ਨੇ ਇੱਥੇ ਬੰਦੇ ਐਮ ਐਲ ਏ ਬਣਿਆ ਰਿਹਾ, ਉਹਦਾ ਵੀ ਵਕਾਰ ਹੈਗਾ। ਕਰਨਵੀਰ ਬੁੱਜਰ ਦਾ ਵੀ ਆਪਣੇ ਇਲਾਕੇ 'ਚ ਵਕਾਰ ਹੈਗਾ। ਤੇ ਆਉਣ ਵਾਲਾ ਹੁਣ ਵੇਖੋ ਬਣਦਾ ਕੀ ਹੈ।
ਹੂੰ
ਇਹ ਤੇ ਐਨ ਕੜਿੱਕੀ ਪਈ ਆ, ਹੁਣ ਪਤਾ ਨਹੀਂ ਕਿਹਦੇ ਨਾਲ ਜਾ ਕੇ ਨਿਭਣੀ ਆ।
ਪਿਛਲੇ ਸਾਲਾਂ 'ਚ ਵਿਕਾਸ ਕਿੰਨਾ ਕੁ ਹੋਇਆ ਤੁਹਾਡੇ ਏਰੀਏ ਦਾ?
ਵਿਕਾਸ ਤੇ ਵੀ ਵੇਖੋ, ਇਹ ਨਹੀਂ ਹੈ ਕਿ ਸਰਕਾਰਾਂ ਪੈਸਾ ਨਹੀਂ ਦਿੰਦੀਆਂ, ਸਭ ਕੁਝ ਆਉਂਦਾ, ਗਾੜੀ ਲੱਗਣ ਤੇ ਡਿਪੈਂਡ ਕਰਦਾ।
ਹਰਮੀਤ ਸਿੰਘ ਸੰਧੂ ਵੀ ਇਹ ਕਹਿੰਦੇ ਨੇ ਕਿ ਮੈਂ ਪਿਛਲੇ ਪੰਦਰਾਂ ਸਾਲਾਂ 'ਚ ਐਮ ਐਲ ਏ ਰਿਹਾ, ਮੈਂ ਕੰਮ ਕਰਵਾਏ ਇਸ ਏਰੀਏ ਦੇ, ਲੋਕ ਮੈਨੂੰ ਚਾਹੁੰਦੇ ਨੇ, ਲੋਕ ਮੈਨੂੰ ਜਿਤਾਉਣਗੇ।
ਹਾਂਜੀ, ਵੇਖੋ ਜੀ, ਬੰਦੇ ਦਾ ਵਕਾਰ ਹੈਗਾ, ਸਰਪੰਚਾਂ ਨਾਲ ਤਾਲਮੇਲ ਹੈਗਾ, ਲੋਕਲ ਪਿੰਡਾਂ ਦੇ ਵਿੱਚ ਪੰਦਰਾਂ ਸਾਲ ਐਵੇਂ ਤਾਂ ਨਹੀਂ ਬਣਦੇ ਰਹੇ ਉਹ।
ਹੂੰ ਹੂੰ
ਬਾਕੀ ਜਿਹੜੇ ਆਪਣਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਦਰਾਂ ਸਾਲ ਜਿੱਤਦੇ ਰਹੇ, ਆਜ਼ਾਦ ਵੀ ਜਿੱਤੇ ਆ।
ਹੂੰ
ਤੇ ਹੁਣ ਜਿਹੜਾ ਆਉਣ ਵਾਲਾ ਸਮਾਂ ਵਾ ਉਹ ਵੀ ਹੋ ਸਕਦਾ, ਕਿਉਂਕਿ ਸਰਕਾਰ ਹੈ ਉਹਨਾਂ ਦੀ।
ਹੂੰ
ਆਮ ਆਦਮੀ ਪਾਰਟੀ ਦੀ ਸਰਕਾਰ ਆ, ਹੋ ਸਕਦਾ ਉਹਨਾਂ ਦਾ ਚਾਂਸ।
ਅਕਾਲੀ ਦਲ ਨੂੰ ਕਿੱਥੇ ਖੜਾ ਦੇਖਦੇ ਹੋ?
ਵੇਖੋ ਜੀ, ਅਕਾਲੀ ਦਲ ਆਪਣੇ ਥਾਂ ਤੇ ਰੁਤਬਾ ਹੈਗਾ ਉਹਨਾਂ ਦਾ ਵੀ, ਥੋੜ੍ਹਾ ਜਿਹਾ ਪਿੱਛੇ ਜੇ ਉਹਨਾਂ ਨੂੰ ਚਲੋ ਹਾਨੀ ਹੋਈ ਕਿਸੇ ਚੀਜ਼ ਦੀ, ਉਹਦਾ ਕਰਕੇ ਪਾਰਟੀ ਨੂੰ ਫਰਕ ਪੈਂਦਾ ਹੀ ਆ, ਪਰ ਵਜੂਦ ਹੈਗਾ ਜੀ ਅਕਾਲੀ ਦਲ ਦਾ ਵੀ।
ਆ ਸਕਦੇ ਅੱਗੇ?
ਮੈਂ ਨਹੀਂ ਹੋ ਸਕਦਾ ਚਾਂਸ। ਤੁਹਾਨੂੰ ਦੱਸਿਆ ਕਿ ਚਾਰ ਤੋਂ ਪੰਜ ਘਰਾਂ ਦੇ ਨਾ ਐਨ ਸਿੰਘ ਫਸੇ ਜੀ, ਮੈਂ ਨਾ ਜੀ ਤੁਸੀਂ ਵੇਖਿਓ ਇੱਥੇ ਬੰਦਾ ਕੀ ਹੈ, ਇਹ ਹਲੇ ਬਰਾਬਰ ਹੈ।
ਬਰਾਬਰ ਰਹਿਣਗੇ।
ਚਲੋ ਸਾਡੀ ਤੇ ਇੱਥੇ ਯੂਨੀਅਨ ਆ ਸਾਡੀ, ਇੱਥੇ ਬਹਿ ਬੈਠੇ ਰਹਿੰਦੇ, ਇੱਕ ਦੂਜੇ ਦੀਆਂ ਗੱਲਾਂ ਸੁਣਦੇ ਰਹਿੰਦੇ ਪਿੰਡਾਂ ਦੀਆਂ, ਉਹਦੇ ਨਾਲ ਹੋ ਜਾਂਦਾ।
ਗੱਲਾਂ ਬਾਤਾਂ ਕੀ ਕਰਦੇ ਨੇ ਕਿ ਕਿਹਨੂੰ ਕੌਣ ਅੱਗੇ ਆ ਸਕਦਾ ਜਾਂ ਕਿਹਨੂੰ ਅੱਗੇ ਲਿਆਈਏ ਜਿਹੜਾ ਆਪਣਾ ਵਿਕਾਸ ਕਰਾ ਸਕਦਾ?
ਇਹ ਤੇ ਉਹ ਬਾਬਾ ਨਾਨਕ ਜਾਣਦਾ ਵਾ, ਠੀਕ ਹੈ ਜੀ, ਵੀ ਕਿੰਨੇ ਗਾੜੀ ਆਉਣਾ, ਇਹ ਤਾਂ ਹੁਣ ਮੌਕੇ ਦੀ ਲੋਕਾਂ ਦੀ ਹੁਣ ਸੋਚ ਆ।
ਤੁਹਾਨੂੰ ਕੀ ਲੱਗਦਾ ਕਿੰਨੇ ਕੁ ਏਰੀਏ 'ਚ ਕੰਮ ਹੋਏ ਆ?
ਕੰਮ ਕੋਈ ਨਹੀਂ ਹੋਇਆ ਵੀ।
ਹੁਣ ਕੌਣ ਜਿੱਤੂਗਾ? ਇਲੈਕਸ਼ਨ ਚੱਲ ਰਹੇ ਨੇ।
ਜਿੱਤੂਗਾ ਮੇਰਾ ਤੇ ਖਿਆਲ ਹੋ ਸਕਦਾ ਵੀ ਜਾਂ ਕਾਂਗਰਸ ਜਾਂ ਅਕਾਲੀਏ, ਹੇਰੀ ਫੇਰੀ ਨਾ ਜਿੱਤ ਜਾਵੇ ਤੇ ਵੀਹ ਹਜ਼ਾਰ ਜਿੱਤ ਜਾਵੇ।
ਹੂੰ ਕਿੰਨੇ ਕੁ ਕੰਮ ਕਰਵਾਏ ਅਕਾਲੀਆਂ ਨੇ ਪਿਛਲੇ ਦਿਨਾਂ 'ਚ?
ਕੰਮ ਸਾਰੇ ਉਹਨਾਂ ਨੇ ਚੱਲਣ ਦੇ, ਇਹਨੇ ਕੀਤਾ ਕੀ ਆ? ਚੱਲਣ ਦੇ ਉਹਦੇ ਉਹਦੇ ਹੱਥਾਂ ਦੇ ਚੱਲਣ ਦੇ ਆ।
ਹੂੰ
ਜੋ ਸੜਕਾਂ ਬਣੀਆਂ ਸੀ ਉਹਦੇ ਹੱਥਾਂ ਦੀਆਂ ਬਣੀਆਂ ਸੀ ਨਾ। ਜਿਹੜੇ ਕੰਮ ਕੀਤੇ ਆ ਸਾਰੇ, ਜਿਹੜੀ ਦੋ ਰੁਪਈਏ ਵਾਲੀ ਕਣਕ ਸੀ ਭਗਵੰਤ ਮਾਨ ਨੇ ਉਹ ਗਰੀਬਾਂ ਦੀ ਬੰਦ ਕਰ ਦਿੱਤੀ ਆ।
ਹੂੰ
ਕਰਤੀ ਆ ਕਿ ਨਹੀਂ ਕਰਤੀ? ਤੇ ਜਿਹੜੀ ਸੈਂਟਰ ਗੌਰਮੈਂਟ ਦੀ ਕਣਕ ਸੀ ਉਹ ਆਉਣ ਡਈ ਆ। ਗਾਂਹ ਸੋਚ ਲਓ ਤੁਸੀਂ ਗਾਂਹ।
ਭਗਵੰਤ ਮਾਨ ਤਾਂ ਇਹ ਗੱਲ ਕਹਿੰਦਾ ਕਿ ਪਿਛਲੇ ਸੱਤਰ ਸਾਲਾਂ 'ਚ ਜੋ ਨਹੀਂ ਹੋਇਆ ਅਸੀਂ ਤਿੰਨ ਸਾਲਾਂ 'ਚ ਕਰਕੇ ਵਿਖਾਤਾ।
ਕੋਈ ਨਹੀਂ ਕੀਤਾ, ਕੋਈ ਕੀਤਾ ਵਿਖਾਵੇ ਸਾਨੂੰ, ਦੱਸੇ ਆਵੇ ਦੱਸੇ। ਆ ਹੁਣ ਆਣ ਕੇ ਆ ਸੜਕ ਬਣੀ ਇੱਕ ਅੰਮ੍ਰਿਤਸਰ ਵਾਲੀ, ਉਹ ਵੀ ਉੱਤੇ ਹੀ ਪਾਤੀ ਬਜਰੀ ਰੇਤਾ ਜੀ।
ਹੂੰ
ਕੀ ਕੀਤਾ?
ਉਹ ਤਾਂ ਕਹਿੰਦੇ ਅਸੀਂ ਕੰਮ ਕੀਤੇ, ਅਸੀਂ ਜਿੱਤਾਂਗੇ, ਲੋਕ ਸਾਨੂੰ ਚਾਹੁੰਦੇ ਨੇ।
ਉਹ ਉਹ ਉਹਨਾਂ ਦਾ ਰਾਜ ਆ ਨਾ, ਰਾਜ ਉਹਨਾਂ ਦਾ, ਉਹ ਧੱਕੇ ਨਾਲ ਵੀ ਜਿੱਤ ਸਕਦੇ ਆ, ਧੱਕੇ ਨਾਲ ਵੀ ਜਿੱਤ ਸਕਦੇ ਆ।
ਕੀ ਲੱਗਦਾ ਹੁਣ ਟੱਕਰ ਕਿਹਦੀ ਕਿਹਦੀ ਰਹੂਗੀ, ਕੌਣ ਬਾਜੀ ਮਾਰ ਸਕਦਾ?
ਟੱਕਰ ਪੂਰੀ ਪੂਰੀ ਟੱਕਰ ਹੁਣ ਸਾਰਿਆਂ ਦੀ ਆ। ਹੁਣ ਵੇਖੋਗੇ ਜਦੋਂ ਨਿਕਲੂਗਾ ਕੱਟੀ ਕੱਟਾ ਪਤਾ ਫੇਰ ਹੀ ਲੱਗਣਾ। ਭਲਵਾਨ ਘੁਲਦੇ ਆ, ਪਤਾ ਲੱਗੂ ਬਾਅਦ 'ਚ ਹੀ ਕਿਹੜਾ ਜਿੱਤਦਾ ਹੈ।
ਬਾਪੂ, ਨਸ਼ਾ ਇੱਥੇ ਕਿੰਨਾ ਕਾ?
ਨਸ਼ਾ ਬਹੁਤ ਜ਼ਿਆਦਾ,
ਨਸ਼ਾ ਬੰਦ ਨਹੀਂ ਹੋਇਆ?
ਨਸ਼ਾ ਦੂਣਾ ਹੀ ਆ, ਘੱਟ ਨਹੀਂ ਹੋਇਆ। ਮਾੜੇ ਮਾਤੜ ਨੇ ਉਹ ਤੇ ਖਾਣ ਵਾਲੇ ਖਾਂਦੇ, ਜਿਹੜੇ ਵੱਡੇ ਮਾਛ ਆ ਉਹ ਜਿਹੜੇ ਲਿਆਉਂਦੇ ਉਹਨਾਂ ਨੂੰ ਫੜਦਾ ਤੇ ਗਾਂਹ ਨਾ ਤੁਰੇ ਹੈਂ। ਬਾਰਡਰਾਂ ਦੇ ਰੁਕ ਜਾਣ ਤੇ ਉੱਥੇ ਪਤਾ ਲੱਗੇ ਵੀ ਬਾਰਡਰਾਂ ਦੇ ਕਿੱਥੋਂ ਆਉਂਦੀ ਆ, ਕਿੱਥੇ ਜਾਂਦੀ ਆ।
ਹੁਣ ਦੱਸੋ ਕਿਹੜੀ ਪਾਰਟੀ ਜਿੱਤੂਗੀ?
ਬੀਜੇਪੀ ਬੀਜੇਪੀ ਜਿੱਤੂਗੀ, ਸਭ ਉੱਡ ਜਾਣੇ ਜੀ।
ਹੂੰ ਕਿੰਨੇ ਕੁ ਕੰਮ ਕਰਵਾਏ ਬੀਜੇਪੀ ਨੇ?
ਬੜੇ ਕੰਮ ਕਰਵਾਏ ਬੀਜੇਪੀ ਨੇ ਪਹਿਲੋਂ ਪਹਿਲੋਂ।
ਕਿਉਂਕਿ ਝਾੜੂ ਵਾਲੇ ਤੇ ਇਹ ਕਹਿੰਦੇ ਨੇ ਪਿਛਲੇ ਸੱਤਰ ਸਾਲਾਂ 'ਚ ਕੋਈ ਕੰਮ ਹੀ ਨਹੀਂ ਹੋਇਆ, ਅਸੀਂ ਤਿੰਨ ਸਾਲਾਂ 'ਚੋਂ ਕਰਕੇ ਵਿਖਾਤਾ।
ਝਾੜੂ ਵਾਲਿਆਂ ਕੀ ਕੀਤਾ?
ਉਹ ਤਾਂ ਕਹਿੰਦੇ ਅਸੀਂ ਤਿੰਨ ਸਾਲਾਂ 'ਚ ਕੰਮ ਕੀਤੇ ਨੇ।
ਕੱਖ ਨਹੀਂ ਕੀਤਾ ਭਾਜੀ ਇਹਨਾਂ। ਸਾਡੇ ਗਰੀਬਾਂ ਦੀ ਤੇ ਕਦੀ ਇਹਨਾਂ ਸੋਚਿਆ ਹੀ ਨਹੀਂ। ਅਸੀਂ ਧੱਕੇ ਖਾਣ ਡਏ ਆ। ਜਿਹੜੀ ਤੀਹ ਕਿਲੋ ਮਿਲਦੀ ਉਹ ਵੀ ਬੰਦ ਹੋਈ ਆ। ਇੱਧਰ ਕਰੋ ਹੁਣ, ਦੱਸੋ, ਇੱਧਰ ਕਰੋ ਮਾੜਾ ਜਿਹਾ ਅੱਗੇ। ਮੈਂ ਕੀ
ਹਾਂਜੀ ਬਾਈ ਜੀ, ਕਿਹੜਾ ਜਿੱਤੂਗਾ?
ਤੇ ਮੋਦੀ ਸਾਹਿਬ
ਹੁਣ ਟੱਕਰ ਕਿਹਦੀ ਮੰਨਦੇ ਹੋ ਕਿ ਆਹ ਅੱਗੇ ਅੱਗੇ ਟੱਕਰ 'ਚ ਹੈਗੇ ਆ?
ਟੱਕਰ ਤੇ ਸਾਨੂੰ ਚਾਹੀਦਾ ਮੋਦੀ ਸਾਹਿਬ ਹੀ ਚਾਹੀਦਾ ਆ ਵੀ ਜਿਹੜਾ ਸਾਨੂੰ ਤੀਹ ਕਿਲੋ ਦਿੰਦਾ ਸੀ।
ਇਹਦੇ ਦੂਜੇ ਨੰਬਰ ਤੇ ਕੌਣ? ਤੁਸੀਂ ਪਹਿਲੇ ਨੰਬਰ ਤੇ ਕਹਿ ਰਹੇ ਹੋ ਕਿ ਮੋਦੀ ਸਾਹਿਬ ਰਹੂਗਾ, ਦੂਜੇ ਨੰਬਰ ਤੇ ਕੌਣ ਰਹੂਗਾ ਤੁਹਾਡੇ ਏਰੀਏ ਦੇ ਵਿੱਚ?
ਦੂਜੇ ਨੰਬਰ ਤੇ ਆ ਰਿਹਾ ਆ ਅਹ ਆਪਣਾ ਬਾਦਲ ਸਾਹਿਬ।
ਅਕਾਲੀਆਂ ਨੂੰ ਟੱਕਰ ਮੰਨਦੇ ਹੋ?
ਹਾਂਜੀ, ਅਕਾਲੀਆਂ ਦੀ, ਅਕਾਲੀਆਂ ਨੇ ਕਣਕ ਤੋਰੀ ਸੀ।
ਕਣਕ ਵੀ ਕਾਲੀਆਂ ਤੋਰੀ ਭਰਾ, ਕਣਕ ਵੀ ਕਾਲੀਆਂ ਤੋਰੀ ਸੀ ਨਾ, ਤੇ ਕਾਲੀਆਂ ਆਉਣਾ ਵਾ, ਜਾਂ ਬੀਜੇਪੀ ਜਾਂ ਕਾਲੀ, ਬਸ ਦੋ ਪਾਰਟੀਆਂ, ਬਾਕੀ ਕੋਈ ਨਹੀਂ, ਬਾਕੀ ਸਭ ਉੱਡ ਜਾਣੇ।
ਹਾਂਜੀ।
ਝਾੜੂ ਨੂੰ ਕਿੰਨੇ ਨੰਬਰ ਤੇ ਵੇਖਦੇ ਹੋ ਫਿਰ?
ਝਾੜੂ ਤੇ ਝਾੜੂ ਜ਼ੀਰੋ ਆ ਭਾਜੀ, ਝਾੜੂ ਜ਼ੀਰੋ ਜੇ, ਝਾੜੂ ਨਹੀਂ ਹੋ ਸਕਦਾ
ਝਾੜੂ ਤਾਂ ਜ਼ੀਰੋ ਹੀ ਹੈਗੇ, ਜ਼ੀਰੋ ਆ ਝਾੜੂ ਤੇ, ਜ਼ੀਰੋ ਹੀ ਆ। ਹਾਂਜੀ,
ਨਹੀਂ ਆਉਂਦਾ?
ਨਾ, ਝਾੜੂ ਨਹੀਂ
ਨਹੀਂ ਝਾੜੂ ਨਹੀਂ ਆਉਂਦਾ ਵੀ।
ਉਹ ਤਾਂ ਕਹਿੰਦੇ ਅਸੀਂ ਕੰਮ ਕੀਤੇ ਆ, ਕੰਮਾਂ ਨੂੰ ਲੈ ਕੇ ਵੋਟਾਂ ਮੰਗਾਂਗੇ।
ਆਉਂਦਾ।
ਨਹੀਂ ਨਹੀਂ, ਕੰਮ ਹੋਏ
ਚਲੋ ਲੱਗ ਜੂ ਪਤਾ, ਲੱਗ ਜੂ ਪਤਾ ਕਿਹੜਾ ਆਉਂਦਾ ਗਾੜੀ, ਤੁਹਾਨੂੰ ਪਤਾ ਲੱਗ ਜੂਗਾ, ਸਾਰਾ ਪਤਾ ਲੱਗ ਜੂ ਤੁਹਾਨੂੰ ਵੀ। ਸਾਡਾ ਅਜੇ ਤੱਕ ਕੋਈ ਕੰਮ ਕੀਤਾ ਝਾੜੂ ਨੇ?
ਜਨਤਾ ਵੇਖੀ ਝਾੜੂ ਨੂੰ ਬਿੱਲ ਵੀ ਜਿਹੜੇ ਲਾਗੂ।
ਕੋਈ ਨਹੀਂ ਕੀਤਾ, ਗਰੀਬਾਂ ਦਾ ਕੋਈ ਨਹੀਂ ਕੀਤਾ।
ਉਹ ਤਾਂ ਕਹਿੰਦੇ ਜਿਹੜੇ ਕੰਮ ਸਾਲ ਸਾਡੇ ਕੋਲ ਹੈਗਾ, ਜਿਹੜੇ ਕੰਮ ਰਹਿ ਗਏ ਅਸੀਂ ਕਰਕੇ ਵਿਖਾਵਾਂਗੇ ਤੁਹਾਨੂੰ।
ਹਾਂ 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 ਹਾਂ,
ਨਹੀਂ, ਇਹ ਇੰਨਾ ਚਿਰ ਦਾ ਨਹੀਂ ਹੋਏ ਕੰਮ ਤੇ ਹੁਣ ਕਿੱਥੋਂ ਉਹਨਾਂ ਦੇ ਹੋ ਜਾਣੇ ਆ।
ਹੁਣ ਕਿੱਥੋਂ ਹੋਣੇ ਭਾਜੀ, ਇੰਨੇ ਚਿਰ ਦੇ ਨਹੀਂ ਹੋਏ, ਕਿੱਥੋਂ ਹੋ ਜਾਣਗੇ ਹੁਣ?
ਕਿਹਦੀ ਟੱਕਰ ਮੰਨਦੇ ਹੋ ਕਿ ਆਹ ਪਾਰਟੀ ਅੱਗੇ ਆ ਸਕਦੀ ਹੈ?
ਅਸੀਂ ਤਾਂ ਇਹ ਗੱਲ ਕਹਿਣਾ ਚਾਹੁੰਦੇ ਆ, ਮੈਂ ਵੇਖੋ ਵੀ ਬੜਾ ਚਿਰ ਹੋ ਗਿਆ ਵਾ, ਵੀਹ ਸਾਲ ਤੋਂ ਪਿੱਛੇ ਚੱਲ ਜੀਏ ਨਾ, ਕਦੀ ਕੋਈ ਅਕਾਲੀ ਦਲ ਆ ਗਿਆ, ਕਦੀ ਆ ਗਿਆ। ਜੇ ਬਦਲਾਅ ਕੀਤਾ ਸੀ ਝਾੜੂ ਵਾਲਿਆਂ ਦਾ ਤੇ ਸਾਨੂੰ ਨਹੀਂ ਬਦਲਾਅ ਵਿੱਚ ਕੋਈ ਆਇਆ। ਉਹ ਇੱਕ ਬੀਬੀ ਨੇ ਪੋਸਟ ਪਾਈ ਸੀ, ਉਹ ਕਹਿੰਦੀ ਬਦਲਾਅ ਬਸ ਵਿਆਹ ਕਰਵਾ ਲਿਆ, ਹੋਰ ਬਦਲਾਅ ਕੋਈ ਨਹੀਂ ਆਇਆ। ਹੁਣ ਭਾਈ ਸਾਹਿਬ ਜੀ ਸਾਰੇ ਲੱਗ ਗਏ ਹਰਮੀਤ ਸਿੰਘ ਦੇ ਮਗਰ, ਉਹ ਕਹਿੰਦੇ ਜੀ ਤੁਹਾਨੂੰ ਮੇਰੇ ਦੇ ਹਿਸਾਬ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੀ ਸਰਕਾਰ ਬੀਜੇਪੀ ਆ ਜਾਏਗੀ। ਬੀਜੇਪੀ ਨੂੰ ਸਮਰਥਨ ਸ਼ਹਿਰ ਹੀ ਜਿੰਨਾ ਵਾ ਉਹ ਦੇ ਰਿਹਾ ਜੀ। ਅਸੀਂ ਆਪ ਖੁਦ ਬੀਜੇਪੀ ਨੂੰ ਵੋਟ ਪਾਵਾਂਗੇ, ਸਾਡੇ ਹੱਥ ਖੜੇ ਇਹਨਾਂ।
ਟੱਕਰ ਕਿਹਦੀ ਮੰਨਦੇ ਹੋ ਬੀਜੇਪੀ ਦੇ ਨਾਲ?
ਟੱਕਰ ਹਰਮੀਤ ਨਾਲ ਬੀਜੇਪੀ ਦੀ ਟੱਕਰ ਹੈ, ਜਿੱਥੋਂ ਦੀ ਅਸੀਂ ਸੋਚ ਚੁੱਕੇ।
ਬਾਜੀ ਕੌਣ ਬੀਜੇਪੀ ਮਾਰੂਗੀ?
ਬੀਜੇਪੀ ਬਾਜੀ ਮਾਰੇ ਜਾਂ ਨਾ ਮਾਰੇ, ਉਹ ਹਾਰ ਵੀ ਜਾਂਦਾ, ਉਹ ਕਹਿੰਦੇ ਅਸੀਂ ਇਹਨੂੰ ਬੀਜੇਪੀ ਵਾਲੇ ਚੰਗਾ ਅਹੁਦਾ ਦੇ ਕੇ ਤਰਨਤਾਰਨ ਦਾ ਵਿਕਾਸ ਕਰਾਵਾਂਗੇ।
ਪਿਛਲੇ ਪੰਦਰਾਂ ਸਾਲਾਂ 'ਚ ਐਮਐਲਏ ਰਿਹਾ ਇੱਥੋਂ ਦਾ, ਮੈਂ ਪਿੰਡਾਂ ਦੇ ਵਿਕਾਸ ਕਰਾਏ, ਲੋਕ ਮੈਨੂੰ ਚਾਹੁੰਦੇ ਨੇ।
ਲੋਕ ਕੋਈ ਨਹੀਂ ਚਾਹੁੰਦੇ, ਜਿੰਨਾ ਵਿਕਾਸ ਕਰਾਇਆ ਪੈਸਾ ਚੱਜ ਨਾਲ ਲੱਗਾ ਹੀ ਨਹੀਂ ਪਿੰਡਾਂ। ਸਾਡੇ ਪਿੰਡ ਜਾ ਕੇ ਅਗਲੋ ਪੰਡੋਰੀ ਸਿੱਧਵਾਂ ਕਿੰਨਾ ਕੁ ਬਣਿਆ। ਜਦੋਂ ਜਿਹੜਾ ਸਰਪੰਚ ਆਉਂਦਾ ਉੱਠਦਾ ਤੇ ਨਾਲੀ ਤੋੜ ਕੇ ਗਲੀ ਤੋੜ ਕੇ ਗਲੀ ਬਣਾ ਦਿੰਦਾ। ਹੋਰ ਕੋਈ ਕਦੀ ਸੋਚਿਆ ਕਿਸੇ ਗਰੀਬ ਦਾ ਸੋਚਿਆ ਕਦੀ? ਨਾਲੀਆਂ ਗਲੀਆਂ ਜੋਗੇ ਹੀ ਆਪਾਂ ਰਹਿ ਜਾਣਾ ਜੀ। ਹਰ ਸਾਡੇ ਪਿੰਡ ਦੀ ਫਿਰਨੀ ਵੇਖ ਲਓ ਜਾ ਕੇ, ਪਿੰਡ ਦੇ ਆਲੇ ਦੁਆਲੇ ਆ ਜਾਓ, ਕੋਈ ਫਿਰਨੀ ਦਾ ਵਿਕਾਸ ਹੈਗਾ ਕੋਈ? ਪਾਣੀ ਦਾ ਵਿਕਾਸ ਹੈਗਾ ਕੋਈ? ਛੱਪੜ ਤੇ ਮੱਲੇ ਨੇ ਸਾਰੇ ਜੱਟਾਂ ਜ਼ਿਮੀਂਦਾਰਾਂ ਨੇ ਭਾਜੀ, ਅਸੀਂ ਕਵਾਂਗੇ ਠੀਕ ਹੈ ਜੀ। ਛੱਪੜਾਂ ਦਾ ਡੂੰਘਾ ਕੀਤਾ ਜਾਵੇ, ਵਿਕਾਸ ਕੀਤਾ ਜਾਵੇ, ਪਾਣੀ ਦਾ ਵਿਕਾਸ ਹੋਵੇ, ਪਰ ਕੋਈ ਜਿੱਤਣ ਜਿੱਤਣ ਦਾ ਕੋਈ ਚਾਂਸ ਨਹੀਂ ਆ। ਜੇ ਉਹਨਾਂ ਦੀ ਪੰਜਾਬ ਸਰਕਾਰ ਜਿੱਤ ਵੀ ਜਾਂਦੀ ਹੈ ਤੇ ਗਾੜੀ ਦੋ ਹਜ਼ਾਰ ਸਤਾਈ ਦੇ ਵਿੱਚ ਹੋ ਜਾਊਗਾ, ਹੋਣਾ ਤਾਂ ਹੋਈ ਹੈ, ਬਦਲਾਅ ਹੋਣਾ ਹੀ ਹੈ। ਅੱਗੇ ਆਪਾਂ ਝਾੜੂ ਵਾਲਿਆਂ ਨੂੰ ਲਿਆਂਦਾ ਸੀ ਤੇ ਗਾੜੀ ਇਹਨਾਂ ਨੂੰ ਵੀ ਇੱਕ ਸਾਲ ਦੇ, ਦੋ ਸਾਲ, ਪੰਜ ਸਾਲ ਦੇ ਕੇ ਵੇਖੇ ਜਾਊਗੇ, ਫਿਰ ਹੋਰ ਕੀ ਹੋ ਸਕਦਾ। ਬਾਕੀ ਆਪਣੀ ਜਨਤਾ ਦਾ ਇਹੋ ਲੁੱਟ ਖਸੋਟੇ ਹੋ ਰਹੇ ਨੇ।
ਅਕਾਲੀ ਦਲ ਨੂੰ ਕਿੰਨਵੇਂ ਨੰਬਰ ਤੇ ਦੇਖਦੇ ਹੋ? ਕਿਉਂਕਿ ਉਹ ਵੀ ਕਹਿੰਦੇ ਕਿ ਅਸੀਂ ਵੀ ਪੰਥਕ ਹਾਂ, ਅਸੀਂ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦਿੱਤੀ, ਅਸੀਂ ਜਿੱਤਾਂਗੇ।
ਭਾਜੀ ਅਕਾਲੀ ਦਲ ਹੁਣ ਵੇਖੋ ਜੀ, ਉਹ ਵਿਚਾਰੇ ਉਹ ਸਾਰੇ ਤਾਂ ਟੁੱਟ ਗਏ ਨੇ, ਅਕਾਲੀ ਦਲ ਦੇ ਟੁੱਟ ਕੇ ਬੰਦੇ ਕਾਂਗਰਸ ਦੇ ਉਧਰ ਆ ਗਏ ਆ, ਤੇ ਉਹਨਾਂ ਨੇ ਉਹ ਜਿਹੜੀ ਆਜ਼ਾਦ ਬੀਬੀ ਰੰਧਾਵਾ ਸਾਹਿਬ ਖਲੋਤੀ ਉਹਨੂੰ ਜੋੜ ਲਿਆ। ਚਲੋ ਅਕਾਲੀ ਦਲ ਵੀ ਵੋਟਾਂ ਲੈ ਜਾਏਗਾ, ਬਾਕੀ ਜਿੱਤਣ ਦਾ ਚਾਂਸ ਕੋਈ ਨਹੀਂ ਹੈਗਾ।
ਸਰਕਾਰਾਂ ਜਿਹੜੀਆਂ ਮਰਜ਼ੀ ਆ ਜਾਣ, ਸਾਡਾ ਤੇ ਉਹ ਕਈ ਬਾਲਟਾ ਚੱਲਣਾ ਵਾ ਜੀ। ਜੋ ਵੀ ਕਰਨਾ ਉਹਨਾਂ ਨੇ ਆਖਣਾ, ਵਾਅਦੇ ਕਰ ਜਾਂਦੇ, ਅਸੀਂ ਆਹ ਕਰਾਂਗੇ ਤੁਹਾਡੇ ਵਾਸਤੇ, ਸਾਹ ਕੁਛ ਦੇਵਾਂਗੇ, ਮਿਲਦਾ ਕੁੱਖ ਨਹੀਂ ਸਾਨੂੰ ਜੀ।
ਦਾਅਵੇ ਤਾਂ ਹੁਣ ਵੀ ਕਰੀ ਜਾਂਦੇ ਨੇ ਕਿ ਜਿਹੜਾ ਕੰਮ ਰਹਿ ਗਿਆ ਅਸੀਂ ਪਿਛਲੇ ਤਿੰਨ ਸਾਲਾਂ 'ਚ ਨਹੀਂ ਕਰਵਾ ਸਕੇ, ਸਾਡੇ ਕੋਲ ਸਾਲ ਆ, ਅਸੀਂ ਹੁਣ ਕਰਾ ਕੇ ਵਿਖਾਵਾਂਗੇ।
ਆਹ ਕੰਮ ਤਾਂ ਸਾਡੇ ਪਿੰਡ 'ਚ ਉੱਦਾਂ ਕਾਫੀ ਕੀਤੇ ਸਰਕਾਰਾਂ ਜਿੰਨੀਆਂ ਵੀ ਆਈਆਂ, ਉੱਦਾਂ ਗਲੀਆਂ ਬਣਾਈਆਂ ਵਾ, ਕੁਛ ਨਾ ਕੁਛ ਕਰੀ ਜਾਂਦੇ ਆ। ਹਾਂਜੀ, ਕਿਉਂ ਸਰਕਾਰ ਵੇਖੋ ਹੁਣ ਆਵਾਜ਼ ਤੇ ਜ਼ਿਆਦਾ ਸੁਣਦੇ ਕਾਂਗਰਸ ਦੀ ਜ਼ਿਆਦਾ ਆ, ਕਾਂਗਰਸ ਹੀ ਬਣੂਗੀ ਸ਼ਾਇਦ ਜੀ।
ਟੱਕਰ ਕੌਣ ਦੇਊਗਾ?
ਟੱਕਰ ਵੇਖੋ ਹੁਣ ਸਰਕਾਰਾਂ ਨੂੰ ਪਤਾ ਜੀ ਇਸ ਬਾਰੇ, ਸਰਕਾਰ ਹੀ ਜਾ ਸਕਦੀ ਹੈ ਜੀ।